ਹਾਏ ਨੀ ਮੇਰਾ ਲੱਲੂ ਰਾਮ ਕੀ ਕਰੀ ਜਾਂਦਾ ਹੈ, ਮੇਰਾ ਲੱਲੂ ਰਾਮ। ਦੋ ਮੰਜਿਆਂ ਨੂੰ ਜੋੜ ਸਪੀਕਰ ਵੱਜਣੇ ਨੀ, ਜਿਹੜੇ ਬਾਜੇ ਵੱਜ ਗਏ ਮੁੜ ਕੇ ਵੱਜਣੇ ਨਹੀਂ। ਆਹੋ ਚੀਜ਼ ਹੈ ਜੀ। ਨਸੀਬ ਸਾਡੇ ਲਿਖੇ ਰੱਬ ਨੇ ਕੱਚੀ ਪੈਨਸਲ ਨਾਲ, ਫਿਕਸ ਕਰਕੇ ਪੈਨਸਲ ਬਣਾਣੀ, ਕੱਚੀ ਪੈਨਸਲ ਨਾਲ।
ਨਸੀਬ ਲਾਲਟੈਨਾਂ ਪਈਆਂ ਇੱਧਰ ਹਨਾ।
ਆ ਲਾਲਟੈਨ ਉਹ।
ਕੁੜੀ ਬਾਹਲੀ ਵਾਇਰਲ ਹੋ ਰਹੀ ਹੈ। ਕੀ ਕਹਿੰਦੇ ਹੋ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਗੁਰੀ ਬੋੜਾਵਾਲ। ਮੈਂ ਅੱਜ ਨਵਾਂ ਕੰਟੈਂਟ ਲੈ ਕੇ ਆਇਆ ਹਾਂ। ਤੇ ਹਾਏ ਨੀ ਮੇਰਾ ਲੱਲੂ ਰਾਮ ਵਿੱਚ ਵੀਡੀਓ ਖਰਾਬ ਕਰੀ ਜਾਂਦਾ ਹੈਗਾ। ਕਾਲਜ ਦਾ ਚੱਕਰ ਕੁੜੇ, ਜਿਹਦਾ ਮੁੱਲ ਨੀ ਕੀ ਹੋਣੀ ਉਹ ਟੱਕਰ ਕੁੜੇ। ਕੱਢ ਸਾਡੇ ਕਾਲਜ ਦਾ ਚੱਕਰ ਕੁੜੇ, ਜਿਹਦਾ ਮੁੱਲ ਨੀ ਕੀ ਹੋਣੀ ਉਹ ਟੱਕਰ ਕੁੜੇ। ਚੋਟੀ ਦੇ ਨੀ ਗਾਉਣ ਵਾਲੇ ਸਾਰੇ ਆਉਣਗੇ, ਜਿਨ੍ਹਾਂ ਨੂੰ ਤੂੰ ਫੋਲੋ ਅੱਜ ਕੱਲ ਕਰਦੀ। ਕਾਲਜ ਦੇ ਸਤਰੰਗ ਮੇਲੇ ਉੱਤੇ ਉਹੀ ਹੋਣੀ ਆ, ਜਿਹੜੀ ਗੱਲਬਾਤ ਦੀ ਤੂੰ ਗੱਲ ਕਰਦੀ। ਕਾਲਜ ਸਤਰੰਗ ਮੇਲੇ ਉੱਤੇ ਉਹੀ ਹੋਣੀ ਆ, ਜਿਹੜੀ ਗੱਲਬਾਤ ਦੀ ਤੂੰ ਗੱਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਹੈ ਜੀ ਸਾਰਿਆਂ ਦੇ? ਉਮੀਦ ਕਰਦੇ ਆ ਸਾਰੇ ਜਣੇ ਠੀਕ ਹੋਵੋਗੇ। ਮੈਂ ਰੁਪਿੰਦਰ ਸੇਖੋਂ, ਚੈਨਲ ਦਾ ਨਾਮ ਹੈ ਜੀ Munda Middle class. ਤੇ ਅੱਜ ਆਪਾਂ ਤੁਹਾਨੂੰ ਬਹੁਤ ਹੀ ਤਗੜਾ ਮੇਲਾ ਦਿਖਾਉਣ ਜਾ ਰਹੇ ਹਾਂ। ਸਤਰੰਗ 2025 GNC Budhlada ਦੇ ਵਿੱਚ ਇਹ ਲੱਗਿਆ ਹੋਇਆ ਹੈ, Guru nanak college Budhlada.
Last day.
ਤੇ ਲਾਸਟ ਡੇ ਹੈ ਅੱਜ। ਕੁਝ ਤਕਨੀਕੀ ਕਾਰਨਾਂ ਕਰਕੇ ਅਸੀਂ ਪਹਿਲੇ ਦੋ ਦਿਨ ਨਹੀਂ ਦਿਖਾ ਸਕੇ, ਅਸੀਂ ਬਿਜੀ ਸੀਗੇ। ਤੇ ਐਸਐਲਏ ਸਾਹਿਬ ਆਪਣੇ ਨਾਲ ਮੌਜੂਦ ਨੇ, ਤੇ ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਸਤਰੰਗ ਮੇਲਾ ਚੱਲ ਰਿਹਾ ਜੀ ਗੁਰੂ ਨਾਨਕ ਕਾਲਜ ਬੁਢਲਾਡੇ ਵਿੱਚ।
ਜੀ। ਜੀ।
ਜਿਹਦਾ ਕਿ ਅੱਜ ਲਾਸਟ ਦਿਨ ਹੈਗਾ। ਜਿਹੜੇ ਮੇਰੇ ਵੀਰ ਰਹਿ ਗਏ ਹਨਾ, ਜਿਹੜੇ ਰਹਿ ਗਏ, ਜਿਹੜੇ ਤਾਂ ਆ ਗਏ ਠੀਕ ਹੈ, ਦੁਬਾਰਾ ਹੁਣ ਕਹਿੰਦੇ ਆ ਸਕਦੇ ਨੇ ਹਨਾ।
ਰਹਿ ਗਏ ਜਿਹੜੇ। ਜੀ। ਹਾਂ, ਨਹੀਂ ਫਿਰ ਅਗਲੇ ਸਾਲ ਤੁਹਾਨੂੰ ਦੁਬਾਰਾ ਫੇਰ ਸਤਰੰਗ 2026 ਦੇਖਣ ਨੂੰ ਮਿਲੂਗਾ।
ਹਾਂ, ਜਿਹੜੇ ਰਹਿ ਗਏ ਉਹ ਅੱਜ ਜ਼ਰੂਰ ਆ ਜਾਣ ਬਾਈ ਬਣ ਕੇ, ਉਹਨਾਂ ਨੂੰ ਬੇਨਤੀ ਹੈ, ਕਿਉਂਕਿ ਇਹ ਬਹੁਤ ਵਧੀਆ ਚੀਜ਼ਾਂ ਦੇਖਣ ਨੂੰ ਮਿਲਣਗੀਆਂ ਤੁਹਾਨੂੰ ਇੱਥੇ। ਡਿਪਾਰਟਮੈਂਟ ਵਾਈਜ਼ ਆਪਣੇ ਲੱਗੀਆਂ ਹੋਈਆਂ ਨੇ ਉੱਥੇ ਐਕਟੀਵਿਟੀਆਂ, ਜੋ ਵੀ ਹੈਗਾ ਪ੍ਰੈਕਟੀਕਲੀ ਕਰਕੇ ਦਿਖਾਇਆ ਹੋਇਆ ਜਵਾਕਾਂ ਨੇ।
ਜੀ।
ਤੇ ਆਪਾਂ ਥਿਉਰੀ ਤਾਂ ਪੜ੍ਹਦੇ ਹੀ ਰਹਿੰਦੇ ਆ ਹਨਾ, ਪ੍ਰੈਕਟੀਕਲ ਆਪਾਂ ਨੂੰ ਜਦੋਂ ਕਰਦੇ ਆ ਤਾਂ ਪਤਾ ਲੱਗਦਾ ਬੱਚੇ ਨੂੰ, ਬਹੁਤ ਕੁਝ ਸਿੱਖਣ ਨੂੰ ਮਿਲ ਸਕਦਾ।
ਜੀ।
ਤੇ ਜਿਹੜੇ ਪੇਰੈਂਟਸ ਨਹੀਂ ਆਏ ਤਾਂ ਅੱਜ ਆ ਸਕਦੇ ਨੇ, ਖੁੱਲਾ ਸੱਦਾ ਹੈਗਾ ਸਾਰਿਆਂ ਨੂੰ।
ਸਾਰਿਆਂ ਨੂੰ ਖੁੱਲਾ ਸੱਦਾ ਹੈ। ਜਦੋਂ ਹਾਂ, ਗਾਣਾ ਵੀ ਸੁਣਾਵਾਂਗੇ, ਜੇ ਟਾਈਮ ਮਿਲਿਆ ਤਾਂ ਸਟੇਜ ਤੇ ਦੇਖਾਂਗੇ।
ਸੁਣਾਵਾਂਗੇ ਤੁਹਾਨੂੰ। ਲੈ ਲਾਂਗੇ ਆਪਾਂ ਗੁਰਦੀਪ ਸਾਹਿਬ ਨੂੰ ਥੋੜੀ ਜਿਹੀ।
ਹਾਂ, ਰਿਕੁਐਸਟ ਕਰਕੇ ਟਾਈਮ ਮਿਲ ਸਕਦਾ, ਹੋ ਸਕੇ ਤਾਂ ਟਾਈਮ ਮਿਲਿਆ ਤਾਂ ਜ਼ਰੂਰ ਗਾਣਾ ਸੁਣਾਵਾਂਗੇ, ਨਹੀਂ ਫਿਰ ਅਸੀਂ ਆਪਦਾ ਕੀੜਾ ਐਂ ਕੱਢਾਂਗੇ, ਐਂ ਕੱਢਾਂਗੇ।
ਐਂ ਕੱਢਾਂਗੇ।
ਤੇ ਉਹ ਇੱਕ ਹੋਰ ਕੀ ਕਹਿੰਦੇ ਨੇ, ਹਾਏ ਨੀ ਮੇਰਾ,
ਹਾਏ ਨੀ ਮੇਰਾ ਲੱਲੂ ਰਾਮ।
ਹਾਏ ਹਾਏ ਹਾਏ।
ਹਾਏ ਨੀ ਮੇਰਾ ਲੱਲੂ, ਕੁੜੀ ਬਾਹਲੀ ਵਾਇਰਲ ਹੋ ਰਹੀ ਹੈ ਸਾਡੇ ਉਹ।
ਕੀ ਕਹਿੰਦੇ ਹੋ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਗੁਰੀ ਬੋੜਾਵਾਲ। ਮੈਂ ਅੱਜ ਨਵਾਂ ਕੰਟੈਂਟ ਲੈ ਕੇ ਆਇਆ ਹਾਂ। ਤੇ ਹਾਏ ਨੀ ਮੇਰਾ ਲੱਲੂ ਰਾਮ ਵਿੱਚ ਵੀਡੀਓ ਖਰਾਬ ਕਰੀ ਜਾਂਦਾ ਹੈਗਾ।
ਜਿਵੇਂ ਹੁਣ ਸੁੱਖ ਵੀਰਾ ਪਿੱਛੇ ਚੁੱਪ ਬੈਠਾ ਜਮਾ, ਸੁੱਖ ਵੀਰਾ।
ਇਹ ਵੀਡੀਓ ਖਰਾਬ ਕਰ ਰਿਹਾ।
ਖਰਾਬ ਕਰ ਰਿਹਾ, ਚੁੱਪ ਬੈਠੇ ਆ, ਬਿਮਾਰ ਚੱਲ ਰਿਹਾ ਥੋੜਾ ਜਿਹਾ, ਬੁਖਾਰ ਦੇ ਚੱਲਦੇ ਹੋਏ ਥੋੜਾ ਜਿਹਾ ਇਹ ਤਾਂ ਕਰਕੇ ਮਤਲਬ ਵੀ ਬਿਮਾਰ ਹੈ।
ਲੱਲੂ ਰਾਮ।
ਹਾਏ ਨੀ ਮੇਰਾ ਲੱਲੂ ਰਾਮ।
ਮੈਨੂੰ ਵਧੀਆ ਲੱਗਿਆ ਉਹ ਕੁੜੀ ਨੇ ਕਿਹਾ ਨਾ।
I hope ਤੁਸੀਂ ਸਾਰੇ ਜਣੇ ਠੀਕ ਹੋਵੋਗੇ।
ਹਾਂ ਹਾਂ, I hope to ਸਾਰੇ ਜਣੇ ਠੀਕ ਹੋਵੋਗੇ ਵੀਰੇ। ਮੇਰਾ ਚੈਨਲ ਦਾ ਨਾਮ ਹੈ ਗੁਰਜੀਤ 0008। YouTube ਤੇ ਇਹਨੂੰ ਲਾਈਕ ਸਬਸਕ੍ਰਾਈਬ ਕਰੋ ਤੇ ਇੰਸਟਾ ਤੇ ਵੀ ਇਹੀ ਚੈਨਲ ਹੈ ਮੇਰਾ।
ਇਹੀ ਚੈਨਲ ਆ, ਸਾਰੇ ਜਣੇ ਸਬਸਕ੍ਰਾਈਬ YouTube ਤੇ ਕਰੋ, ਇੰਸਟਾਗ੍ਰਾਮ ਤੇ ਲਾਈਕ, ਫੋਲੋ, ਸ਼ੇਅਰ ਜ਼ਰੂਰ ਕਰੋ ਸਾਰਾ ਕੁਝ।
ਵੱਧ ਤੋਂ ਵੱਧ। ਲਾਈਕ ਸ਼ੇਅਰ ਸਾਰੇ ਕਰਦੇ ਨੇ ਜੀ।
ਡਿਸਕ੍ਰਿਪਸ਼ਨ 'ਚ ਲਿੰਕ ਦਵਾਂਗੇ ਤੁਹਾਨੂੰ।
ਲਾਈਕ ਸ਼ੇਅਰ ਸਰ ਸਾਰੇ ਕਰਦੇ ਨੇ। ਤੇ ਫੋਲੋ ਫੂਲੋ ਕਹਿ ਦੋ ਵੀ ਕਰ ਲਿਆ ਯਾਰ।
ਹਾਂ, ਲਾਈਕ ਸ਼ੇਅਰ ਬਹੁਤ ਹੁੰਦੇ ਨੇ ਸਰ, ਕਹਿੰਦੇ ਸਾਨੂੰ ਵੀ ਰੀਚ ਅਕਾਊਂਟ ਦੀ ਵਧੀਆ ਹੋ ਰਹੀ ਹੈ, 25-26 ਲੱਖ ਦੇ ਰੀਚ ਟੱਪ ਗਈ।
ਪਰ ਫੋਲੋ ਨਹੀਂ ਕਰ ਰਹੇ।
ਪਰ ਫੋਲੋ ਨਹੀਂ ਕਰ ਰਹੇ, ਫੋਲੋ ਕਰੋ। ਤੁਸੀਂ ਦੇਖ ਸਕਦੇ ਹੋ ਅਸੀਂ GNC college ਦੇ ਬਹੁਤ ਹੀ ਨਜ਼ਦੀਕ ਆ ਚੁੱਕੇ ਹਾਂ। ਅੰਦਰ ਚੱਲ ਕੇ ਤੁਹਾਨੂੰ ਸਾਰਾ ਕੁਝ ਦਿਖਾਉਣੇ ਆ, ਕੀ ਗੱਲਬਾਤ ਹੈ ਹਨਾ। ਸਾਰਾ ਮਾਹੌਲ ਤਕੜਾ ਹੋਣ ਵਾਲਾ ਹੈ। ਬਸ ਕਿਆ ਪਤਾ ਹੁਣ ਗਾਣਾ ਸੁਣਾਉਣਾ?
ਥੋੜਾ ਲਾਉਂਗੇ ਤੇ।
ਥੋੜਾ ਜਿਹਾ ਗਾਣਾ ਸੁਣਾਉਣਗੇ ਸਰ।
ਉਹ ਕੱਢ ਸਾਡੇ ਕਾਲਜ ਦਾ ਚੱਕਰ ਕੁੜੇ, ਜਿਹਦਾ ਮੁੱਲ ਨੀ ਕੀ ਹੋਣੀ ਉਹ ਟੱਕਰ ਕੁੜੇ। ਕੱਢ ਸਾਡੇ ਕਾਲਜ ਦਾ ਚੱਕਰ ਕੁੜੇ, ਜਿਹਦਾ ਮੁੱਲ ਨੀ ਕੀ ਹੋਣੀ ਉਹ ਟੱਕਰ ਕੁੜੇ। ਚੋਟੀ ਦੇ ਨੀ ਗਾਉਣ ਵਾਲੇ ਸਾਰੇ ਆਉਣਗੇ, ਜਿਨ੍ਹਾਂ ਨੂੰ ਤੂੰ ਫੋਲੋ ਅੱਜ ਕੱਲ ਕਰਦੀ। ਕਾਲਜ ਦੇ ਸਤਰੰਗ ਮੇਲੇ ਉੱਤੇ ਉਹੀ ਹੋਣੀ ਆ, ਜਿਹੜੀ ਗੱਲਬਾਤ ਦੀ ਤੂੰ ਗੱਲ ਕਰਦੀ। ਕਾਲਜ ਸਤਰੰਗ ਮੇਲੇ ਉੱਤੇ ਉਹੀ ਹੋਣੀ ਆ, ਜਿਹੜੀ ਗੱਲਬਾਤ ਦੀ ਤੂੰ ਗੱਲ ਕਰਦੀ। ਲੀਡਰ ਵੀ ਆਉਣੇ ਤੇ ਬੁਲਾਰੇ ਆਉਣਗੇ, ਬੰਦੇ ਗਏ ਗੱਡਵੇਂ ਨੀ ਸਾਰੇ ਆਉਣਗੇ, ਬੰਦੇ ਗਏ ਗੱਡਵੇਂ ਨੀ ਸਾਰੇ ਆਉਣਗੇ। ਚਿੱਤ ਖੁਸ਼ ਹੋਣ ਦੀ ਗਾਰੰਟੀ ਸਾਡੀ ਐ, ਚਿੱਤ ਖੁਸ਼ ਹੋਣ ਦੀ ਗਾਰੰਟੀ ਸਾਡੀ ਐ, ਸੋਨੂੰ ਬਿਨਾਂ ਪੀਂਘ ਤੋਂ ਹੁਲਾਰੇ ਆਉਣਗੇ। ਟਿੱਬਿਆਂ ਦਾ ਪੁੱਤ ਕਹਿਰ ਕਰੀ ਜਾਂਦਾ ਏ, ਟਿੱਬਿਆਂ ਦਾ ਪੁੱਤ ਕਹਿਰ ਕਰੀ ਜਾਂਦਾ ਏ। ਦੁਨੀਆ ਇਸ਼ਾਰੇ ਗੁਰੀ ਬੋੜਾਵਾਲ ਵੱਲ ਕਰਦੀ, ਦੁਨੀਆ ਇਸ਼ਾਰੇ ਬੋੜਾਵਾਲ ਵਾਲੇ ਵੱਲ ਕਰਦੀ। ਆਈ ਨੀ ਮਿੱਤਰਾਂ ਦੇ, ਆਈ ਨੀ ਕਾਲਜ ਦੇ ਸਤਰੰਗ ਮੇਲੇ ਉੱਤੇ ਉਹੀ ਹੋਣੀ ਆ, ਜਿਹੜੀ ਗੱਲਬਾਤ ਦੀ ਤੂੰ ਗੱਲ ਕਰਦੀ, ਜਿਹੜੀ ਗੱਲਬਾਤ ਦੀ ਤੂੰ ਗੱਲ ਕਰਦੀ।
ਧੰਨਵਾਦ ਸਾਰਿਆਂ ਦਾ। ਤੇ ਆਪਾਂ ਪਾਰਕਿੰਗ ਦੇ ਵਿੱਚ ਪਹੁੰਚ ਚੁੱਕੇ ਆ ਤੇ ਉਧਰੋਂ ਬਾਈ ਨੇ ਵੀ ਹੱਥ ਹਿਲਾਤਾ ਹਨਾ।
ਬਾਈ ਕਹਿੰਦਾ
ਇਧਰਲੇ ਪਾਸੇ ਪਾਰਕਿੰਗ ਹੈ ਸਾਰੀ ਗੱਡੀਆਂ ਦੀ ਤੇ ਮੇਲਾ ਤੁਸੀਂ ਦੇਖ ਸਕਦੇ ਹੋ ਵੀ ਉਧਰੋਂ ਹਲੇ ਮਾਹੌਲ ਥੋੜਾ ਜਿਹਾ ਠੰਡਾ ਇੱਥੇ ਤੇ ਘੰਟੇ ਡੇਢ ਘੰਟੇ ਨੂੰ ਦੇਖਿਓ ਤੁਸੀਂ, ਇੱਥੇ ਰੌਣਕ ਲੱਗ ਜਾਣੀ ਆ, 15 ਤੋਂ 20 ਹਜ਼ਾਰ ਦਾ
ਬੰਦਾ ਨਾ ਦੇਖਣ ਬੰਦਾ ਮਿਲਣਾ ਹੀ ਉੱਤੇ ਚੜ ਜੂ ਬੰਦਾ।
ਹਾਂ, ਬੰਦੇ ਤੇ ਬੰਦਾ ਚੜਿਆ ਬੈਠਾ ਹੁੰਦਾ ਇੱਥੇ। ਤੇ ਮੰਨ ਲਓ ਵੀ ਤੁਸੀਂ ਘੱਟੋ ਘੱਟ, ਬਾਹਲਾ ਨਹੀਂ ਅਸੀਂ ਕਹਿ ਸਕਦੇ, 15 ਤੋਂ 20 ਹਜ਼ਾਰ ਦਾ ਇਕੱਠ ਇੱਥੇ ਡੇਲੀ ਹੋ ਜਾਂਦਾ ਹੈ। ਤੇ ਦਿਖਾਉਣੇ ਤੁਹਾਨੂੰ ਅੰਦਰ ਚੱਲ ਕੇ ਨਾ ਕੀ ਮਾਹੌਲ ਹੈ, ਕੀ ਗੱਲਬਾਤ ਹੈ ਸਾਰੀ।
ਸੁੱਖ ਵੀਰਾ ਤਾਂ ਚਲਾ
ਸੁੱਖ ਵੀਰਾ ਚਲਾ ਗਿਆ ਕਿਉਂਕਿ ਹਾਜ਼ਰੀ ਲਾਉਣ ਦੀ ਕਾਹਲੀ ਹੈ ਥੋੜੀ ਜੀ, ਤੇ ਆਪਾਂ ਦੇਖਦੇ ਹਾਂ ਕੀ ਗੱਲਬਾਤ ਹੈ।
ਉਹ ਐਂ ਰੱਖ।
ਤੇ ਬੈਗ ਇੱਥੇ ਹੀ ਪਏ ਰਹਿਣ ਦੋ ਗੱਡੀ 'ਚ ਹੀ ਹੈ ਨਾ।
ਸਰ ਆਪਣਾ ਬੈਗ ਚੱਕ ਰਹੇ ਨੇ।
ਰੋਟੀਆਂ ਰਹਿ ਗਈਆਂ।
ਹਾਂਜੀ, ਤਾਂ ਹੁਣ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਇੱਥੇ ਵਿਰਾਸਤੀ ਪਿੰਡ ਬਣਿਆ ਹੋਇਆ ਇੱਕ ਮੇਲੇ ਦੇ ਵਿੱਚ, ਉਹ ਤੁਹਾਨੂੰ ਦਿਖਾ ਰਹੇ ਹਾਂ। ਤੇ ਕੀ ਗੱਲਬਾਤ ਆ ਸਰ? ਆਜੋ ਜੀ ਫਿਰ
ਅੱਜ ਬਹੁਤ ਵਧੀਆ ਜੀ, ਆਪਾਂ ਆਜੋ, ਆਪਾਂ ਤੁਹਾਨੂੰ ਸਾਰਾ ਲਾਈਵ ਦਿਖਾਵਾਂਗੇ।
ਐਕਸਪਲੋਰ ਕਰਾਉਂਦੇ ਆ ਸਾਰਾ ਸਿਸਟਮ।
ਹਾਂਜੀ, ਤੇ ਇੱਧਰ ਜੀਪ ਇਹ ਪੁਰਾਣੇ ਜ਼ਮਾਨੇ ਦੀ ਹੈ ਜੀ।
ਜੀਪ ਖੜੀ ਆ ਜਿਵੇਂ ਕਿ ਦੇਖ ਸਕਦੇ ਹੋ, ਪੁਰਾਣੇ ਜ਼ਮਾਨੇ ਦੀ ਇਹ।
ਹਾਂਜੀ ਹਾਂਜੀ, ਸਭ ਤੋਂ ਪਹਿਲਾਂ ਜਿਹੜੀ ਜੀਪ ਆਈ ਸੀ ਉਹ ਹੈ ਜੀ ਇਹ।
ਬਹਿ ਜਾਓ। ਇਹ ਜੀਪ ਦੁਨੀਆ ਦੀ ਸਭ ਤੋਂ ਪਹਿਲੀ ਜੀਪ ਹੈ ਇਹ।
ਪਹਿਲੀ ਹੈ, ਹਾਂਜੀ, ਪਹਿਲਾਂ ਹੀ ਹੁੰਦੀਆਂ ਸੀਗੀਆਂ ਜੀ ਕੁੱਪਨ।
ਅੱਛਾ, ਕਿਵੇਂ ਲੱਗ ਰਿਹਾ ਜੀਪ ਤੇ ਬਹਿ ਕੇ?
ਤੇ ਬਹੁਤ ਬਾਹਲਾ ਨਜ਼ਾਰਾ ਆਈ ਜਾਂਦਾ।
ਬੜਾ ਯਾਰ
ਮੈਂ ਉਹ ਕਰਾਈ ਹੋਈ ਪਾਵਰ
ਪਾਵਰ ਕਰਾਈ ਹੋਈ ਹੈ।
ਪਾਵਰ ਕਰਾਈ ਬੈਠੇ ਨੇ, ਮਤਲਬ ਘੈਂਟ, ਬਹੁਤ ਘੈਂਟ ਹੈ ਜੀ।
ਆ ਜਾਓ ਫਿਰ ਅੱਗੇ ਚੱਲੀਏ ਆਪਾਂ। ਪੰਪੂ ਵੀ ਲੱਗਿਆ ਹੋਇਆ, ਵਜਾ ਦਿਓ ਮਾੜਾ ਜਿਹਾ, ਤੇ ਚੱਲਦਾ ਨਹੀਂ।
ਚੱਲਦਾ ਨੀ।
ਤੇ ਅੱਗੇ ਹੁਣ ਕੀ ਕੁਛ ਪਿਆ ਇਹ ਦਿਖਾਓ ਸਰ।
ਆਹ ਦੇਖੋ ਜੀ ਆਪਣਾ ਗੱਡਾ ਜੀ, ਪਹਿਲੇ ਇਹ ਤਾਂ ਪਹਿਲਾਂ ਹੁੰਦੇ ਸੀ ਪੁਰਾਣੇ ਜ਼ਮਾਨੇ।
ਇਹ ਗੱਡੇ ਆ ਵੀ ਛੋਟੀਆਂ ਚੀਜ਼ਾਂ ਬਣਾਈਆਂ ਹੋਈਆਂ ਨੇ, ਮਤਲਬ ਬਣਤਰਾਂ ਬਣਾਈਆਂ ਹੋਈਆਂ ਨੇ ਹਰੇਕ ਚੀਜ਼ ਦੀਆਂ ਛੋਟੀਆਂ ਛੋਟੀਆਂ ਹਨਾ।
ਹਾਂ, ਮੇਰੇ ਬਾਪੂ ਨੇ ਵੀ ਬਣਾਇਆ ਸੀ। ਹਾਂਜੀ ਹਾਂਜੀ, ਮੇਰੇ ਬਾਪੂ।
ਤੇ ਅੱਗੇ ਆਹ ਕਰੰਸੀ ਪਈ ਆ ਸਾਰੀਆਂ ਕੰਟਰੀਆਂ ਦੀ।
ਇਹ ਕਰੰਸੀ ਆ ਗਈ ਸਾਰੀ ਜੀ, ਪੰਜੀ ਦਸੀ ਤਾਂ ਪਹਿਲਾਂ ਹੁੰਦਾ ਸੀ ਜਿਹੜਾ।
ਆਹ ਪੁਰਾਣੇ ਠੋਲੂ ਆਪਣੇ ਪੰਜੀ ਦਸੀ, ਤੇ ਆਹ ਗਲੀ ਵਾਲੇ ਪੈਸੇ ਪਏ ਨੇ, ਮੁੰਦਰੀ ਪੈਸਾ।
ਪਹਿਲਾਂ ਇੱਕ ਆਹ ਤਾਂ ਆਪਣੇ ਕੋਲੇ ਹੁਣ ਵੀ ਚੱਲ ਰਿਹਾ ਆ। 20 ਪੈਸੇ ਪਹਿਲਾਂ ਜਿਹੜੇ ਬੰਦ ਹੋ ਚੁੱਕੇ ਨੇ। ਆਹ ਪੁਰਾਣੇ ਦਰਾਮ ਦਰੂਮ ਜੇ ਪੁਰਾਣੇ।
ਆਹ ਤੰਗਲੀ ਪਈ ਆ ਪੁਰਾਣੀ ਲੱਕੜ ਦੀ, ਸੰਦ ਪਏ ਆ ਖੇਤੀਬਾੜੀ ਵਾਲੇ।
ਹਾਂਜੀ ਹਾਂਜੀ, ਆਹ ਪੁਰਾਣੇ ਰੁਪਈਏ ਤੇ ਸੰਦ, ਖੇਤੀਬਾੜੀ ਦੇ ਸੰਦ ਸਾਰੇ ਹੀ ਪੁਰਾਣੇ ਜਿੰਨੇ ਵੀ। ਠੀਕ ਹੈ ਜੀ। ਪੁਰਾਤਨ ਆਟਾ ਚੱਕੀ।
ਇਹ ਆਟਾ ਚੱਕੀ।
ਹਾਂਜੀ ਹਾਂਜੀ, ਆਹ ਜਿਹੜੇ ਪੁਰਾਣੇ
ਬਾਈ ਕਿਹੜਾ ਪਿੰਡ ਆ ਤੁਹਾਡਾ?
ਪਿੰਡ ਦੂਹੇਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ ਜੀ।
ਪਿੰਡ ਦੂਹੇ ਵਾਲਾ। ਹਾਂਜੀ ਬਾਈ, ਦੱਸੋ ਤੁਹਾਡੇ ਬਾਰੇ ਸਾਰਾ ਕੁਝ ਨਾ।
ਮੇਰਾ ਨਾਮ ਹਰਮੀਤ ਸਿੰਘ ਆ ਜੀ, ਪਿੰਡ ਦੂਹੇਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ ਜੀ।
ਜੀ ਬਾਈ ਜੀ, ਤੁਹਾਨੂੰ ਸ਼ੌਂਕ ਸੀ ਇਹ ਚੀਜ਼ਾਂ ਸਾਂਭਣ ਦਾ, ਕਿਵੇਂ ਕੀ ਗੱਲਬਾਤ ਆ ਸਾਰੀ?
ਇਹ ਆਪਾਂ ਨੂੰ ਜੀ ਬਚਪਨ ਤੋਂ ਹੀ ਸ਼ੌਂਕ ਆ ਪੁਰਾਤਨ ਚੀਜ਼ਾਂ ਨੂੰ ਸਾਂਭ ਸੰਭਾਲ ਕਰਨ ਦਾ।
ਜੀ
ਕੁਛ ਤਾਂ ਘਰ ਦੇ ਵਿੱਚ ਸੀ, ਕੁਛ ਅਸੀਂ ਕਾਫੀ ਜ਼ਿਆਦਾ ਸਮਾਨ ਇਕੱਠਾ ਕੀਤਾ ਜੀ।
ਜੀ, ਜਿਵੇਂ ਆਪਾਂ ਦੇਖ ਸਕਦੇ ਹਾਂ ਵੀ ਬਹੁਤ ਪੁਰਾਣੀਆਂ ਪੁਰਾਣੀਆਂ ਚੀਜ਼ਾਂ ਪਈਆਂ ਹੈ ਨਾ ਤੁਹਾਡੇ ਕੋਲੇ, ਆ ਚੱਕੀਆਂ ਪਈਆਂ, ਹੋਰ ਖੇਤੀਬਾੜੀ ਦੇ ਸੰਦ ਪਏ ਨੇ, ਤੇ ਕੁਛ ਕੁ ਚੀਜ਼ਾਂ ਤੁਸੀਂ ਵੀ ਛੋਟੀਆਂ ਬਣਤਰਾਂ ਬਣਾਈਆਂ ਹੋਈਆਂ ਨੇ ਹਰੇਕ ਚੀਜ਼ ਦੀਆਂ ਹਨਾ।
ਹਾਂਜੀ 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 ਹਾਂਜੀ।
ਜੀ
ਤੇ ਉਧਰ ਆਪਣੇ ਇੱਕ ਗੱਡਾ ਖੜਾ ਜੀ, ਜਿਹੜਾ ਆਪਣਾ ਖੇਤੀਬਾੜੀ ਦੇ ਕੰਮ ਆਉਂਦਾ ਸੀ।
ਹਾਂ, ਉਹ ਵੀ ਦਿਖਾਵਾਂ ਤੁਹਾਨੂੰ, ਉਹ ਵੀ ਪੁਰਾਣਾ ਗੱਡਾ ਪਿਆ
ਢੋਆ ਢਵਾਈ ਦੇ ਪਹਿਲਾਂ ਮੇਨ ਆਪਣਾ ਸਾਧਨ ਉਹ ਗੱਡਾ ਹੀ ਹੁੰਦਾ ਸੀ ਜੀ।
ਜੀ।
ਕਿਤੇ ਵੀ ਵਿਆਹ ਸ਼ਾਦੀਆਂ ਜਾਂ ਜਾਣਾ ਜਾਂ ਕੋਈ ਖੇਤੀਬਾੜੀ ਦਾ ਸਮਾਨ ਜਾਂ ਕੋਈ ਮੰਡੀਆਂ 'ਚ ਜਾਣਾ।
ਜੀ
ਤੇ ਬਾਕੀ ਸਾਡੇ ਕੋਲੇ ਜੀ 3000 ਆਈਟਮਾਂ ਸਾਰੀਆਂ, ਕੁਛ ਘਰੇ ਸਮਾਨ ਪਿਆ।
ਜੀ
ਅਸੀਂ ਸਕੂਲਾਂ ਕਾਲਜਾਂ ਵਿੱਚ ਐਗਜੀਬਿਸ਼ਨ ਲਾਉਣੇ ਆ ਵੀ ਨਵੀਂ ਪੀੜ੍ਹੀ ਨੂੰ ਪਤਾ ਲੱਗਦਾ ਰਹੇ, ਬੱਚਿਆਂ ਨੂੰ ਆਪਣੇ ਅਮੀਰ ਸੱਭਿਆਚਾਰ ਬਾਰੇ ਜੀ।
ਜੀ ਜੀ, ਬਹੁਤ ਵਧੀਆ ਗੱਲ ਹੈ। ਜੀ ਜੀ, ਤੇ ਤੁਸੀਂ ਪਿਛਲੇ 2 ਦਿਨਾਂ ਤੋਂ ਇੱਥੇ ਹੈ ਨਾ ਸਤਰੰਗ ਮੇਲੇ ਚੋਂ, ਅੱਜ ਤੀਜਾ ਦਿਨ ਹੈ, ਕਿਵੇਂ ਲੱਗਿਆ ਤੁਹਾਨੂੰ ਮੇਲਾ?
ਹਾਂਜੀ, ਹਾਂਜੀ, ਅੱਜ ਤੀਜਾ ਦਿਨ ਹੈ ਜੀ।
ਮੇਲੇ ਬਾਰੇ ਦੱਸੋ
ਸਾਨੂੰ ਤਾਂ ਬਹੁਤ ਵਧੀਆ ਲੱਗਾ ਜੀ, ਬਹੁਤ ਜ਼ਿਆਦਾ ਰਸ਼ ਆ, ਬਹੁਤ ਵਧੀਆ ਲੱਗਿਆ ਜੀ।
ਜੀ। ਵੀ ਲੋਕ ਦੇਖਣ ਆਉਂਦੇ ਨੇ, ਪਿਆਰ ਮਿਲਦਾ ਹਨਾ
ਬਹੁਤ ਬਹੁਤ ਚੰਗੇ ਲੋਕ ਆ ਜੀ ਇੱਧਰ ਦੇ।
ਜੀ।
ਹਾਂਜੀ।
ਧੰਨਵਾਦ।
ਆਪਣਾ ਪੁਰਾਣੇ ਜ਼ਮਾਨੇ 'ਚ ਹੁੰਦਾ ਸੀ।
ਸਰ ਦਿਖਾ ਰਹੇ ਨੇ ਤੁਹਾਨੂੰ, ਸਾਰੀ ਜਾਣਕਾਰੀ ਦੇਣਗੇ ਨਾ ਕੀ ਗੱਲਬਾਤ।
ਪੁਰਾਣੇ ਜ਼ਮਾਨੇ ਜਿਹੜਾ ਆਪਾਂ ਮੰਜਿਆਂ ਨੂੰ, ਦੋ ਮੰਜਿਆਂ ਨੂੰ ਜੋੜ ਸਪੀਕਰ ਸੁਣ ਲਾਉਂਦੇ ਹੁੰਦੇ ਸੀ, ਹਰੇਕ ਪਿੰਡਾਂ 'ਚ ਹਰੇਕ ਦੇ ਲੱਗਦੇ ਹੁੰਦੇ ਸੀਗੇ।
ਹਾਂਜੀ
ਤੇ ਦੋ, ਹਾਂਜੀ, ਇਹ 'ਚ ਮੈਂ ਥੋੜਾ ਗਾਊਂਗਾ ਜੀ।
ਜੀ, ਇਹਦਾ ਟੇਪ ਰਿਕਾਰਡਰ ਪਏ ਨੇ, ਤੂੰਬੀ ਪਈ ਹੈ
ਦੋ ਮੰਜਿਆਂ ਨੂੰ ਜੋੜ ਸਪੀਕਰ ਵੱਜਣੇ ਨੀ, ਜਿਹੜੇ ਬਾਜੇ ਵੱਜ ਗਏ ਮੁੜ ਕੇ ਵੱਜਣੇ ਨਹੀਂ। ਆਹੋ ਚੀਜ਼ ਹੈ ਜੀ ਪੁਰਾਤਨ।
ਜੀ।
ਆਹ ਰੇਡੂਆ ਜੀ ਪੁਰਾਣਾ ਜਿਹੜਾ ਹੁੰਦਾ ਸੀ ਆਪਣਾ, ਬਹੁਤ ਪੁਰਾਣੇ ਨੇ।
ਜੀ, ਤੇ ਉੱਪਰ ਕੈਮਰਾ ਪਿਆ
ਉੱਪਰ ਕੈਮਰਾ ਪਿਆ ਤੇ ਆਹ ਪਹਿਲਾਂ ਹੁੰਦੇ ਸੀ ਆਹ, ਤੇ ਹੁਣ ਇਹ ਬੰਦ ਹੋ ਗਏ ਮੈਨੂੰ ਲੱਗਦਾ।
ਜੀ।
ਆ ਵੀ ਤਵਿਆਂ ਵਾਲੀ ਮਸ਼ੀਨ ਹੁੰਦੀ, ਤਵਾ ਪਾ ਦਿੰਦੇ ਸੀ, ਆਪੇ ਗਾਣਾ ਚੱਲ ਪੈਂਦੇ ਸੀ।
ਗ੍ਰਾਮੋਫੋਨ ਇਹ।
ਆਹ ਬਹੁਤ ਪੁਰਾਣਾ ਜੀ।
ਟੀਵੀ ਹੈ ਇਹ।
ਇਹ ਮਤਲਬ ਇੱਥੋਂ ਇਹਦਾ ਸ਼ਟਰ ਹੁੰਦਾ ਸੀਗਾ।
ਹਾਂ, ਟੀਵੀ ਖੁੱਲਦਾ ਹੁੰਦਾ ਸੀ, ਅਲਮਾਰੀ ਵਾਂਗੂ ਟੀਵੀ ਖੁੱਲਦਾ ਸੀ।
ਸਾਡੇ ਹਾਂ, ਇਹਨਾਂ ਨੇ ਚਲੋ ਪੱਕੀ ਇਹ ਬੰਦ ਕਰਤਾ।
ਇਹਨਾਂ ਨੇ ਬੰਦ ਕਰਿਆ ਹੋਇਆ, ਚਲੋ ਕਿਸੇ ਕਾਰਨ ਕਰਕੇ। ਜੀ।
ਤੇ ਆਹ ਸਾਈਕਲ ਆ।
ਜੀ।
ਸਭ ਨੇ ਚਲਾਈ ਹੋਊਗਾ ਨਾ ਜੀ?
ਸਭ ਨੇ ਚਲਾਇਆ ਹੋਊਗਾ।
ਹਾਂ, ਆਹ ਟੇਪ ਰਿਕਾਰਡ ਪੁਰਾਣੇ ਮੈਂ ਤਾਂ ਚਲਾਏ ਹੋਏ ਨੇ।
ਜੀ।
ਇਹਦੇ ਵਿੱਚ ਵਿੱਚ ਹੀ FM ਹੁੰਦਾ ਸੀ, ਰੇਡੀਓ।
ਕਿਹਨੇ ਕਿਹਨੇ ਇਹ ਚਲਾਏ ਨੇ ਆਪਦੇ ਟਾਈਮ 'ਚ ਨਾ, ਸਾਰੇ ਜਣੇ ਕਮੈਂਟਾਂ 'ਚ ਦੱਸਿਓ।
ਮੈਂ ਚਲਾਇਆ ਹੋਇਆ ਸਰ, ਮੈਂ ਚਲਾਇਆ ਹੋਇਆ। ਤੇ ਆਹ ਵੀ ਮੈਂ ਚਲ ਦੇਖਿਆ ਹੋਇਆ ਜੀ।
ਕਮੈਂਟਾਂ 'ਚ ਦੱਸਿਓ। ਆ VCR ਹੈ। ਆ ਫਿਲਮਾਂ ਪਈਆਂ ਨੇ।
ਆਹ ਫਿਲਮਾਂ ਮੈਂ ਆਹ ਫਿਲਮਾਂ ਆਹ ਇਹ ਵਿਸ਼ੇ ਤੇ ਮੈਂ ਦੇਖੀਆਂ ਹੋਈਆਂ ਨੇ ਜੀ।
ਹਾਂਜੀ। ਜੀ।
ਹਾਂਜੀ ਹਾਂਜੀ, ਮੈਂ ਦੇਖੀਆਂ ਹੋਈਆਂ ਨੇ। ਬਾਕੀ ਮੈਨੂੰ ਸ਼ੋਲੇ ਬਹੁਤ ਦੇਖੀ ਹੈ ਜੀ।
ਸ਼ੋਲੇ।
ਹਾਂਜੀ, ਆਹ ਕੱਚੇ ਪੈਨਸਲ, ਅੰਗਰੇਜ਼
ਜੀ। ਇਹ ਮਾੜਾ ਜਿਹਾ ਗਾਣਾ ਹੋ ਜਾਈ, ਕੱਚੀ ਪੈਨਸਲ।
ਕੱਚੀ ਪੈਨਸਲ।
ਹਾਂਜੀ, ਨਸੀਬ ਸਾਡੇ।
ਤੇ ਨਸੀਬ ਸਾਡੇ ਲਿਖੇ ਰੱਬ ਨੇ ਕੱਚੀ ਪੈਨਸਲ ਨਾਲ, ਫਿਕਸ ਕਰਕੇ ਪੈਨਸਲ ਬਣਾਉਣੀ, ਕੱਚੀ ਪੈਨਸਲ ਨਾਲ ਨਸੀਬ ਸਾਡੇ।
ਤੇ ਲਾਲਟੈਨਾਂ ਪਈਆਂ ਇੱਧਰ ਹਨਾ।
ਆਹ ਲਾਲਟਨ ਬਹੁਤ ਪੁਰਾਣੀ ਆ, ਸਾਰਾ ਪੁਰਾਣਾ ਜਿੰਨਾ ਵੀ ਤੁਸੀਂ ਦੇਖੋ ਸਟਾਕ ਸਾਰਾ ਪੁਰਾਣਾ ਹੀ ਹੈ।
ਜੀ। ਜੀ।
ਬਾਈ ਨੇ ਬਹੁਤ ਸਾਂਭਿਆ ਹੋਇਆ, ਬਾਈ ਨੂੰ ਦੱਸਿਆ ਵੀ ਆਪਾਂ ਨੂੰ ਵੀ ਮੈਨੂੰ ਇਹ ਸ਼ੌਂਕ ਹੈ ਨਾ, ਉਹਦਾ ਸ਼ੌਂਕ ਬਾਈ ਦਾ ਦੇਖੋ ਇੱਥੇ ਸਾਰਾ ਉਹਨੇ ਕਰਤਾ ਆਪਦਾ।
ਹਾਂ। ਜੀ। ਜੀ।
ਤੇ
ਤੇ ਦੇਖ ਸਕਦੇ ਹੋ ਸਾਰਾ ਕੁਝ ਬਹੁਤ ਵਧੀਆ ਇੱਥੇ ਲੱਗਿਆ ਹੋਇਆ। ਹੁਣ ਆਪਾਂ ਉੱਪਰ ਜਾ ਕੇ ਤੁਹਾਨੂੰ ਦਿਖਾਉਂਦੇ ਆ।
ਹਾਂਜੀ,
ਕੱਚਾ ਘਰ ਬਣਿਆ ਹੋਇਆ ਇੱਧਰ, ਤੇ ਜੈਲਦਾਰਾਂ ਦੀ ਹਵੇਲੀ ਵੀ ਅੱਜ ਦਿਖਾ ਦਾਂਗੇ ਹਨਾ।
ਹਾਂਜੀ ਹਾਂਜੀ, ਹਾਂ,
ਤੇ ਇੱਧਰ ਤੁਸੀਂ ਦੇਖ ਸਕਦੇ ਹੋ ਕੱਚਾ ਘਰ ਬਣਿਆ ਹੋਇਆ ਤੇ ਜੈਲਦਾਰਾਂ ਦੀ ਹਵੇਲੀ ਸਾਹਮਣੇ। ਸਰ ਦੱਸਣਗੇ ਇਹਦੇ ਬਾਰੇ ਕੀ ਗੱਲਬਾਤ ਹੈ, ਇਹ ਦੱਸੋ ਜੀ ਇਹਦੇ ਬਾਰੇ।
ਇਹ ਪੁਰਾਣਾ ਪਹਿਲਾਂ ਹੁੰਦੇ ਸੀ ਆਪਣੇ ਜੀ, ਪਹਿਲਾਂ ਹਵੇਲੀਆਂ ਜਿਹੜੀਆਂ ਪੁਰਾਣੇ ਟਾਈਮ 'ਚ ਹੁੰਦੀਆਂ ਨੇ, ਉਹ ਹੁਣ ਆਪਾਂ ਨੂੰ ਦੇਖਣ ਨੂੰ ਮਿਲ ਰਹੀਆਂ ਨੇ।
ਜੀ। ਜੀ।
ਜੈਲਦਾਰਾਂ ਦੀ ਹਵੇਲੀ ਲਿਖਿਆ ਹੋਇਆ, ਬਣਾਈ ਹੋਈ ਹੈ ਆਪਾਂ ਨੇ ਵੈਸੇ।
ਜੀ।
ਤੇ ਆਹ ਸਾਰਾ ਕੁਝ ਉਹੀ ਪੁਰਾਣਾ ਨਾ ਕਲਚਰ ਸਾਰਾ, ਉਹ ਪੀੜੇ ਜਿਹੜੇ ਪਹਿਲਾਂ ਹੁੰਦੇ ਸੀਗੇ।
ਹੂੰ। ਹੂੰ। ਜੀ।
ਹਾਂਜੀ, ਤੇ ਉੱਥੇ ਆ ਪਹਿਲਾਂ ਹੁੰਦੇ ਸੀਗੇ ਜੀ ਆਪਣੇ ਦੁੱਧ ਕਾੜਨ ਵਾਲੇ ਕਹਿੰਦੇ ਸੀ ਬੁੜੀਆਂ ਬਹੁਤ, ਮਤਲਬ ਕੌੜੀਆਂ।
ਬਾਕੀ ਤੁਹਾਨੂੰ ਦਿਖਾਵਾਂ ਹਲੇ ਥੋੜਾ ਜਿਹਾ ਇੱਥੇ ਕਾੜਨੀਆਂ, ਤੌਲੀਆਂ ਤੁਲੀਆਂ ਹਨਾ, ਸਾਰਾ ਕੁਝ, ਚੁੱਲ੍ਹੇ ਪੁਰਾਣੇ ਤੇ ਆ ਗਾਗਰ ਪਈ ਆ ਪਿੱਤਲ ਦੀ, ਤੇ ਇੱਧਰ ਪਿੱਤਲ ਦੇ ਭਾਂਡੇ ਪਏ ਆ।
ਹਾਂਜੀ, ਪੁਰਾਣੇ ਚੁੱਲ੍ਹੇ ਸਾਰੇ ਪੁਰਾਤਨ। ਹਾਂਜੀ ਹਾਂਜੀ ਹਾਂਜੀ, ਤਾਂ
ਪੁਰਾਣਾ ਪ੍ਰੋਪਰ ਪੁਰਾਣਾ ਘਰ ਦਿਖਾਇਆ ਹੋਇਆ, ਪੁਰਾਣਾ ਚੁੱਲ੍ਹਾ ਕਹਿੰਦੇ ਸੀ ਇਹਨੂੰ ਨਾ
ਸਾਰਾ ਕੁਝ। ਹਾਂਜੀ ਹਾਂਜੀ, ਪੁਰਾਣਾ ਹੀ। ਤੇ ਜਿਹੜਾ ਹੁੰਦਾ ਸੀ ਸੱਭਿਆਚਾਰ ਆਪਣਾ, ਆਪਾਂ ਕਹਿੰਦੇ ਸੀ ਵੀ ਇਹਦੇ ਵਿੱਚ ਪਾ ਕੇ ਆਪਾਂ ਕੁਝ ਵੀ ਇਹਨਾਂ, ਹਾਂ ਜੀ, ਕੋਈ ਵੀ
ਬਣਾ। ਜੀ। ਜੀ। ਦੇਖ ਸਕਦੇ ਬਣਾ ਕੇ ਖਾ ਸਕਦੇ ਹਾਂ। ਤੇ ਆ ਭਾਂਡੇ ਪਏ ਆ ਪੁਰਾਣੇ ਹਨਾ ਪਿੱਤਲ ਦੇ ਸਾਰੇ। ਤੇ ਓਟਾ ਇਹ, ਓਟਾ ਕਹਿੰਦੇ ਹੁੰਦੇ ਸੀ ਪਹਿਲਾਂ, ਹੁਣ ਤਾਂ ਮਾਡਰਨ ਕਿਚਨ ਆ ਗਈਆਂ।
ਸਾਰਾ ਕੁਛ। ਹਾਂਜੀ, ਇਹਨੂੰ ਤਾਂ ਆਪਾਂ ਕਹਿ ਦਿੰਦੇ ਪਹਿਲਾਂ ਉਹ। ਹਾਂਜੀ ਹਾਂਜੀ, ਆਹ ਲਾਲਟਨ ਆ ਗਈ ਝਾਤੀ।
ਤੇ ਇਹ ਪੁਰਾਣਾ ਕਮਰਾ ਮਤਲਬ ਲਾ ਲਓ। ਇੱਧਰ ਦੀ ਆ ਕੇ ਝਾਤੀ ਕਰਦੇ ਜੀ ਇੱਕ।
ਹਾਂ ਜੀ, ਕੀ ਹਾਲ ਹੈ ਜੀ ਸਾਰਿਆਂ ਦੇ? ਆਈ ਨੀ ਮੇਰਾ ਲੱਲੂ ਰਾਮ ਕੀ ਕਰੀ ਜਾਂਦਾ ਹੈ, ਮੇਰਾ ਲੱਲੂ ਰਾਮ। ਸੰਦੂਕ ਆਹ ਦੇਖੋ ਜੀ, ਪੁਰਾਣਾ ਸੰਦੂਕ, ਇਹਦੇ ਵਿੱਚ ਇੱਕ ਅੱਡ ਚੀਜ਼ ਬਣੀ ਹੁੰਦੀ, ਮਾੜਾ ਜਿਹਾ ਲੈ ਕੇ ਆਏ ਸਾਈਡ ਤੇ ਆਪਾਂ ਜੇ ਕੋਈ ਚੀਜ਼ਾਂ ਪੈਸੇ ਪੂਸੇ ਰੱਖਣੇ ਆ ਕੁਝ ਵੀ, ਤੇ ਲੋਕਰ।
ਇਸ ਸੰਦੂਕ ਦੇ ਵਿੱਚ ਇਹ ਮਤਲਬ ਲੋਕਰ ਸੀ ਇਹ ਪੁਰਾਣੇ ਟਾਈਮ ਦਾ ਸੰਦੂਕ ਦੇ ਵਿੱਚ ਨਾ।
ਹਾਂਜੀ ਹਾਂਜੀ, ਕੋਈ ਬਾਹਲੀ ਸੇਫਟੀ ਵਾਲਾ ਨਹੀਂ ਹੈਗਾ ਸੀ, ਪਰ ਚੱਲਦਾ ਸੀ ਉਦੋਂ।
ਚੱਲਦਾ ਸੀ ਉਦੋਂ। ਤੇ ਇੱਧਰ
ਹਾਂ, ਹੁਣ ਜੇ ਆਪਾਂ ਕਹਿ ਦਈਏ ਵੀ ਹੁਣ ਸੇਫਟੀ ਇਹਦੀ ਕੋਈ ਨਹੀਂ ਹੈਗੀ ਜੀ।
ਦਾਜ ਦਹੇਜ ਪਿਆ ਸਾਰਾ, ਜਿਹੜਾ ਆਪਾਂ ਕੁੜੀਆਂ ਨੂੰ ਦਿੰਦੇ ਸੀ ਨਾ ਪੁਰਾਣੇ ਟਾਈਮ 'ਚ, ਐਵੇਂ ਹੁੰਦਾ ਸੀ ਸਾਰਾ ਕੁਝ, ਉਹ ਦਿਖਾਇਆ ਗਿਆ ਇੱਥੇ।
ਹਾਂਜੀ ਹਾਂਜੀ,
ਤੇ ਇੱਧਰ ਪੁਰਾਣਾ ਪਿੰਡ ਹੀ ਆ ਸਾਰਾ ਲਗਭਗ ਇਹ।
ਸਾਰਾ ਪੁਰਾਣਾ ਪਿੰਡ ਜੀ।
ਉਧਰ ਭੱਠੀ ਲੱਗੀ ਹੋਈ, ਉਹ ਵੀ ਦਿਖਾਵਾਂਗੇ ਤੁਹਾਨੂੰ ਹਨਾ, ਥੱਲੇ ਭੱਠੀ ਵਾਲੀ ਮਾਤਾ ਦਾ।
ਹਾਂ, ਭੱਠੀ ਦੇ ਦਾਣੇ।
ਹਾਂਜੀ, ਤਾਂ ਤੁਹਾਨੂੰ ਮਤਲਬ ਬਹੁਤ ਚੰਗੀਆਂ ਚੰਗੀਆਂ ਚੀਜ਼ਾਂ, ਪੁਰਾਣੀਆਂ ਚੀਜ਼ਾਂ, ਅਲੋਪ ਹੋ ਚੁੱਕਿਆ ਆਪਣਾ ਵਿਰਸਾ ਸਾਰਾ ਦਿਖਾ ਰਹੇ ਹਾਂ ਅਸੀਂ, ਹਨਾ। ਤੇ ਇੱਧਰ ਆ ਤਾਂ ਲਗਭਗ ਹੁਣ ਵੀ ਹੈਗੀਆਂ ਘਰਾਂ 'ਚ ਆਪਣੇ।
ਹਾਂ।
ਮਸ਼ੀਨ ਲੱਗੀ ਹੋਈ ਆ ਟੋਕੇ ਵਾਲੀ, ਉਧਰ ਗਹਾਰਾ ਹੈਗਾ ਤੇ ਆ ਵੀ ਬਾੜਾ ਬਣਾਇਆ ਹੋਇਆ ਇੱਕ ਤਰ੍ਹਾਂ ਦਾ ਪੁਰਾਣਾ।
ਹਾਂਜੀ, ਹਾਂਜੀ।
ਤੇ ਟੇਢਾ ਹੀ ਰੱਖੋ ਜੀ ਫੋਨ ਆਪਣਾ, ਫਿਰ ਪੋਰਟਰੇਟ 'ਚ ਹੱਲ ਜੂਗਾ ਸਾਰਾ ਸਿਸਟਮ। ਤੇ ਹਲੇ ਉਧਰ ਪਾਸੇ ਖੂਹ ਵੀ ਦਿਖਾ ਰਹੇ ਹਾਂ ਤੁਹਾਨੂੰ। ਖੂਹ ਲੱਗਿਆ ਹੈ, ਤੂਤਾਂ ਵਾਲਾ ਖੂਹ।
ਹਾਂਜੀ, ਹਾਂਜੀ।
ਖੂਹ ਦੇ ਉੱਤੇ ਗਾਣਾ ਸੁਣਾ ਦਾਂਗੇ।
ਗਾਣਾ ਸੁਣਾ
ਆ ਜਾਓ ਫਿਰ ਆਪਾਂ ਗਾਣਾ ਸੁਣਾਉਂਦੇ ਹਾਂ ਖੂਹ ਦੇ ਉੱਤੇ ਬਹਿ ਕੇ। ਕੀ ਗੱਲਬਾਤ। ਹਾਂਜੀ, ਤਾਂ ਹੁਣ ਤੁਹਾਨੂੰ ਦਿਖਾਉਂਦੇ ਹਾਂ ਅਸੀਂ ਤੂਤਾਂ ਵਾਲਾ ਖੂਹ।
ਤੂਤਾਂ ਵਾਲਾ ਖੂਹ।
ਤੇ ਸਰ ਦੱਸਣਗੇ ਇਹਦੇ ਬਾਰੇ ਵੀ।
ਤੂਤਾਂ ਵਾਲਾ ਖੂਹ ਹੈ ਜੀ, ਆਪਾਂ ਇਹ ਪਹਿਲਾਂ ਪੜ੍ਹਿਆ ਵੀ ਹੋਇਆ 8ਵੀਂ 10ਵੀਂ ਚ।
ਹਾਂ, ਨਾਵਲ ਹੁੰਦਾ 10ਵੀਂ ਕਲਾਸ ਵਿੱਚ, ਤੂਤਾਂ ਵਾਲਾ ਖੂਹ।
ਬਹੁਤ ਵਧੀਆ ਸੀ, ਮਤਲਬ ਬਹੁਤ ਵਧੀਆ ਲੱਗਦਾ ਸੀ ਜਦੋਂ ਪੜ੍ਹਦੇ ਹੁੰਦੇ ਸੀ। ਹੁਣ
ਕਿਹਨੇ ਕਿਹਨੇ ਨਾਵਲ ਪੜ੍ਹਿਆ ਤੇ ਸਾਰੇ ਜਣੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ।
ਦੁਬਾਰਾ ਹੋਵੇ ਤਾਂ ਅਸੀਂ ਪੜ੍ਹੀਏ।
ਜੀ।
ਤੇ ਪਰ ਹੁਣ ਬਹੁਤ ਅੱਗੇ ਆ ਗਏ ਨਾ, ਹੁਣ ਓਨਾ ਪਿੱਛੇ ਨਹੀਂ ਜਾਇਆ ਜਾਣਾ ਜੀ, ਜਿੰਨਾ ਆਪਾਂ ਅੱਗੇ ਆ ਚੁੱਕੇ ਹਾਂ।
ਟਾਈਮ ਨਹੀਂ ਮਿਲਦਾ ਓਨਾ। ਬਹੁਤ ਸੋਹਣਾ ਯਾਰ, ਹਰੇਕ ਚੀਜ਼ ਪ੍ਰੋਪਰ ਤਰੀਕੇ ਨਾਲ।
ਹਾਂਜੀ।
ਹਰੇਕ ਚੀਜ਼ ਵਧੀਆ ਬਣਾਈ ਹੋਈ ਆ, ਦਿਖਾਇਆ ਗਿਆ ਹਰੇਕ ਚੀਜ਼ ਬਾਰੇ, ਹਨਾ।
ਹਾਂਜੀ, ਹਾਂਜੀ, ਬਹੁਤ ਵਧੀਆ।
ਕਿਵੇਂ ਆਪਣਾ ਵਿਰਸਾ ਹੁੰਦਾ ਸੀ। ਇੱਧਰਲੇ ਪਾਸੇ ਵੀ ਤੁਸੀਂ ਦੇਖ ਸਕਦੇ ਹੋ, ਐਗਜ਼ੀਬਿਸ਼ਨ ਹਰੇਕ ਡਿਪਾਰਟਮੈਂਟ 'ਚ ਲੱਗੀ ਹੋਈ ਆ। ਆਪਾਂ ਡਿਪਾਰਟਮੈਂਟ ਵਾਈਜ਼ ਵੀ ਦੇਖਾਂਗੇ, ਸਾਰਾ ਕੁਝ ਤੁਹਾਨੂੰ ਐਕਸਪਲੋਰ ਕਰਾਵਾਂਗੇ ਇਹਦੇ ਵਿੱਚ ਆਪਾਂ।
ਹਾਂਜੀ, ਹਾਂਜੀ।
ਤੇ ਉਦੋਂ ਦਾ ਉਧਰ ਮਤਲਬ
ਤਾਣਾ ਬੁਣਦੀ ਏ, ਤਾਣਾ ਲੂਟ ਨਾ ਪਾਉਂਦੀ, ਤਾਣਾ ਬੁਣਦੀ ਏ।
ਤਾਣਾ ਬੁਣਦੀ ਏ।
ਮੈਨੂੰ ਥੋੜਾ ਯਾਦ ਨਹੀਂ ਹੈਗਾ ਜੀ ਹੁਣ ਵਧੀਆ। ਇਹ ਬਹੁਤ ਪੁਰਾਣੀ ਚੀਜ਼ਾਂ ਨੇ ਯਾਰ, ਹਨਾ। ਕਰੋਸ਼ੀਆ ਵੀ ਹੁਣ ਗਿਆ ਸੀ।
ਹਾਂਜੀ, ਤਾਂ ਤੁਸੀਂ ਦੇਖ ਸਕਦੇ ਹੋ, ਇਹ ਤਾਣਾ ਕਹਿੰਦੇ ਜੀ ਇਹਨੂੰ?
ਹਾਂਜੀ, ਹਾਂਜੀ।
ਇਹ ਤਾਣਾ, ਇਹ ਤੇ ਖੇਸ ਵਗੈਰਾ ਬੁਣੇ ਜਾਂਦੇ ਸੀ ਪੁਰਾਣੇ ਟਾਈਮ 'ਚ ਨਾ। ਤੇ ਆਂਟੀ ਤੋਂ ਆਪਾਂ ਸਾਰਾ ਕੁਝ ਪੁੱਛਾਂਗੇ, ਕੀ ਗੱਲਬਾਤ ਹੈ ਜੀ ਇਹ।
ਇਹਨੂੰ ਕੀ ਕਹਿੰਦੇ ਤੁਸੀਂ? ਆਹ ਕੀ ਹੁੰਦਾ ਜੀ?
ਸਾਰਾ ਕੁਝ ਨਾਲ ਕਹਿੰਦੇ ਨੇ।
ਇਹ ਨਾਲ ਆ ਦੇਖੋ ਜੀ। ਇਹਦੇ ਵਿੱਚੋਂ ਦੀ ਆਪਾਂ ਇੱਥੋਂ ਟਪਾਉਣਾ ਹੁੰਦਾ ਜੀ।
ਹਾਂਜੀ, ਹਾਂਜੀ, ਇਹ ਪੈੜੇ ਦੱਬ ਕੇ ਇੱਥੋਂ ਟਪਾਇਆ ਜਾਂਦਾ ਜੀ।
ਹਾਂਜੀ।
ਤੇ ਇਹਨੂੰ ਤੁਰ ਕਹਿੰਦੇ ਨੇ ਜੀ।
ਜੀ।
ਇਹਨੂੰ ਹੱਥਾ ਕਹਿੰਦੇ ਨੇ ਜੀ।
ਜੀ।
ਇਹਨੂੰ ਰੱਛ ਕਹਿੰਦੇ ਨੇ ਜੀ।
ਜੀ।
ਉਹਨੂੰ ਪੌਣੀਆਂ ਕਹਿੰਦੇ ਨੇ।
ਪੌਣੀਆਂ।
ਇਹਨੂੰ ਬੇਲਣ ਕਹਿੰਦੇ ਨੇ।
ਹੁਣ ਤਾਂ ਇਹ
ਇਹਨੂੰ ਪੈੜੇ ਕਹਿੰਦੇ ਨੇ।
ਹੁਣ ਤਾਂ ਮੈਨੂੰ ਲੱਗਦਾ ਇਹ, ਹੁਣ ਤਾਂ ਇਹ ਮੈਨੂੰ ਲੱਗਦਾ ਸ਼ਾਇਦ
ਉਹਨੂੰ ਮੁੱਠਾ ਕਹਿੰਦੇ ਨੇ ਜੀ, ਉਹ ਸਿਰੇ ਵਾਲੇ ਨੂੰ ਜੀ।
ਹੁਣ ਸ਼ਾਇਦ ਇਹ ਨਾ ਮਿਲੇ ਆਪਾਂ ਨੂੰ ਦੇਖਣ ਨੂੰ ਨਾ ਜੀ ਕਿਤੇ।
ਨਹੀਂ ਜੀ, ਅਸੀਂ ਘਰੇ ਕਰਦੇ ਹਾਂ ਜੀ।
ਕਰਦੇ ਹੋ ਜੀ?
ਹਾਂਜੀ, ਹਾਂਜੀ।
ਬਹੁਤ ਘੱਟ ਮਿਲਦਾ, ਮਤਲਬ ਮਿਲਦਾ ਜ਼ਰੂਰ ਆ, ਪਰ ਇੰਨਾ ਨਹੀਂ ਹੈਗਾ ਜਿਵੇਂ ਪਹਿਲਾਂ ਆਮ ਘਰਾਂ 'ਚ ਆਪਾਂ ਦੇਖਦੇ ਸੀ ਪਿੰਡਾਂ 'ਚ ਜਾ ਕੇ। ਤਾਂ ਸਾਰੇ ਘਰਾਂ 'ਚ ਹੀ ਮਤਲਬ ਆਹ ਲੱਗਿਆ ਹੁੰਦਾ ਸੀ, ਥੱਲੇ ਦੀ ਕੱਢਿਆ ਹੁੰਦਾ ਸੀਗਾ ਤੇ ਹਰੇਕ ਆਪਦਾ ਮਤਲਬ ਆਹ ਤਾਲਾ ਜਿਹਾ ਤੁਸੀਂ ਕਹਿ ਰਹੇ ਹੋ, ਪਾ ਕੇ ਜੇ ਆਪਦਾ ਪੈਰ ਜੇ ਦੱਬੀ ਜਾਂਦਾ ਹੁੰਦਾ ਸੀ, ਬਹੁਤ ਵਧੀਆ ਲੱਗਦਾ ਸੀਗਾ। ਤੇ ਚਾਦਰਾਂ ਬੁਣਦੇ ਦੇਖਦੇ ਜਦੋਂ।
ਇਹ ਖੇਸ ਨੇ ਜੀ।
ਖੇਸ ਬੁਣਦੇ, ਜੋ ਵੀ ਬੁਣਦੇ ਦੋੜੇ, ਹਾਂਜੀ।
ਦੋੜੇ ਵੀ ਜੀ, ਗਦੈਲੇ ਜੀ, ਚਾਦਰਾਂ, ਸਾਰਾ ਕੁਛ, ਤਾਣੀ।
ਕੁੱਲ ਮਿਲਾ ਕੇ ਮਤਲਬ ਠੰਡ ਤੋਂ ਬਚਾਉਣ ਵਾਲਾ ਹੀਲਾ ਸੀਗਾ ਜੀ। ਤੇ ਵਧੀਆ ਲੱਗਿਆ ਨਾ ਜੀ, ਮਤਲਬ ਦੇਖ ਕੇ ਇਹ ਚੀਜ਼ਾਂ।
ਤੇ thank you ਜੀ।
ਐ ਭਈ ਅੱਗੇ ਤਾਂ ਰਿਵਾਜ ਸੀ, ਦਾਣੇ ਖਾਂਦੇ ਸੀ ਲੋਕ।
ਹਾਂਜੀ, ਹਾਂਜੀ।
ਹੁਣ ਦਾਣੇ ਨਹੀਂ ਕੋਈ ਖਾਂਦਾ, ਹੁਣ ਮੁੱਲ ਦੀਆਂ ਚੀਜ਼ਾਂ ਚੱਲ ਪਈਆਂ ਜਵਾਕਾਂ ਵਾਸਤੇ।
ਅਸੀਂ ਵੀ ਪਹਿਲਾਂ ਮੱਕੀ ਦੇ ਦਾਣੇ ਜੀ।
ਹਾਂ, ਪਹਿਲਾਂ ਤਾਂ ਭੀੜ ਬਥੇਰੀ ਰਹਿੰਦੀ ਭੱਠੀਆਂ ਤੇ। ਤੜਕੇ ਤੋਂ ਲਾ ਕੇ ਆਥਣ ਤੱਕ ਥੱਕ ਜਾਂਦੀ ਤੇ ਭੁੰਨਦੀਆਂ ਦਾਣੇ।
ਹਾਂਜੀ।
ਹੁਣ ਕੋਈ ਖਾਂਦਾ ਨਹੀਂ, ਅੱਜ ਕੱਲ੍ਹ ਰਿਵਾਜ ਨਹੀਂ ਦਾਣਿਆਂ ਦਾ, ਮੁੱਲ ਦੇ ਖਾਣ ਲੱਗ ਗਏ ਲੋਕ।
ਅਸੀਂ ਕਈ ਵਾਰ ਜੀ ਮੱਕੀ ਲੈ ਕੇ ਐਂ ਵਗ ਜਾਂਦੇ ਪਿੰਡ 'ਚ। ਹਾਂਜੀ। ਤੇ ਬਣੀ ਹੁੰਦੀ ਸੀ ਵੀ ਆਹ ਭੁੰਨਦੇ ਅਸੀਂ ਖਾਣੇ ਨੇ, ਅਸੀਂ ਐਂ ਭੁਨਾ ਕੇ ਮਤਲਬ ਲਿਆਉਂਦੇ, ਬਹੁਤ ਵਧੀਆ ਲੱਗਦਾ ਸੀ ਉਦੋਂ ਇਹ ਕਲਚਰ ਸੀਗਾ, ਤੁਰੇ
ਅੱਗੇ ਤਾਂ ਪੁੱਤ ਫਿਰ ਖਾਂਦੇ ਤੇ ਲੋਕ ਤਾਂ ਬਣਾਉਂਦੇ ਤੇ, ਹੁਣ ਕੋਈ ਖਾਂਦਾ ਨਹੀਂ ਅੱਜ ਕੱਲ੍ਹ।
ਹਾਂਜੀ, ਹਾਂਜੀ।
ਰਿਵਾਜ ਨਹੀਂ ਹੈਗਾ। ਹੁਣ ਨਵੇਂ ਤੋਂ ਨਵੀਆਂ ਚੀਜ਼ਾਂ ਚੱਲ ਰਹੀਆਂ ਬੱਚਿਆਂ ਵਾਸਤੇ।
ਤੇ ਆਪਾਂ ਦਿਖਾਵਾਂਗੇ ਤੁਹਾਨੂੰ ਜਿਵੇਂ ਭੱਠੀ ਚੱਲਦੀ ਹੈ ਨਾ, ਜਦੋਂ ਅੱਗ ਮਚਾ ਲਈ।
ਹਾਂ, ਮਚਾਵਾਂਗੇ ਅੱਗ ਤਾਂ, ਕੱਲ੍ਹ ਵੀ ਲੈ ਕੇ ਗਏ ਤੇ ਵੀਡੀਓ ਬਣਾ ਕੇ, ਸਾਡੇ ਕੋਟਲੇ ਤੋਂ ਆਇਆ ਸੀ ਮੁੰਡਾ ਇੱਕ।
ਚਲੋ ਦਿਖਾਉਣੇ ਆ ਜੀ ਫਿਰ ਤੁਹਾਨੂੰ। ਧੰਨਵਾਦ।
ਜੀ, ਕਿਵੇਂ ਲੱਗਿਆ ਜੀ ਮੇਲਾ ਆਪਣਾ ਅਮਨ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਇਹ ਸਤਰੰਗ 2025 ਮੇਲਾ Guru nanak college Budhlada ਵੱਲੋਂ ਆਰਗੇਨਾਈਜ਼ ਕੀਤਾ ਗਿਆ ਹੈ, ਇਹਦੇ ਵਿੱਚ ਮਤਲਬ ਪਿਛਲੇ 2 ਦਿਨਾਂ ਦਾ ਕਾਫੀ ਸਾਨੂੰ ਹੁੰਗਾਰਾ ਮਿਲਿਆ ਪੂਰੇ ਇਲਾਕੇ ਦੀ ਸੰਗਤ ਵੱਲੋਂ, ਔਰ ਬੱਚਿਆਂ ਦਾ ਬਹੁਤ ਉਤਸ਼ਾਹ ਭਰਿਆ ਮੇਲਾ ਸੀ, ਕਿਉਂਕਿ ਇਹਦੇ ਵਿੱਚ ਹਰ ਤਰ੍ਹਾਂ ਦਾ ਰੰਗ ਸੀ, ਕੋਸ਼ਿਸ਼ ਕੀਤੀ ਹੈ ਦਿਖਾਉਣ ਲਈ। ਜਿਸ ਤਰ੍ਹਾਂ ਵਿਰਾਸਤੀ ਪਿੰਡ ਦੇ ਪਿੱਛੇ ਆਪਾਂ ਖੜ੍ਹੇ ਹਾਂ, ਵਿਰਾਸਤੀ ਪਿੰਡ ਪੁਰਾਣੀ ਜਿਹੜਾ ਹੈਗਾ ਸੀ ਆਪਣਾ।
ਮਤਲਬ ਤੁਸੀਂ ਤਿਆਰ ਕੀਤਾ ਹੋਇਆ ਸਾਰਾ ਇਹ?
ਹਾਂਜੀ ਹਾਂ, ਅਸੀਂ ਖੁਦ ਆਪਣਾ ਤਿਆਰ ਕੀਤਾ। ਵਿਰਾਸਤੀ ਪਿੰਡ ਦੇ ਵਿੱਚ ਹਰ ਇੱਕ ਤਰ੍ਹਾਂ ਦਾ ਕਲਚਰ ਜਿਹੜਾ ਪੁਰਾਣਾ ਦਿਖਾਇਆ ਜਾਂਦਾ ਸੀ, ਉਹ ਅਸੀਂ ਦਿਖਾਉਣ ਦੀ ਕੋਸ਼ਿਸ਼ ਕੀਤੀ ਆ। ਬਾਕੀ ਪੁਰਾਣੇ ਖੇਤੀਬਾੜੀ ਦੇ ਸੰਦ, ਗੱਡਾ ਜਾਂ ਹੋਰ ਜਿੰਨੇ ਵੀ ਸਾਡੇ ਕੋਲੇ ਫੁਲਕਾਰੀਆਂ, ਜੋ ਵੀ ਪੁਰਾਣਾ ਜਿਹੜਾ ਕਲਚਰ ਸੀਗਾ, ਉਹ ਵਿਖਾਉਣ ਦਾ ਕੋਸ਼ਿਸ਼ ਕੀਤੀ ਆ। ਔਰ ਜਿੰਨੇ ਵੀ ਆਪਣੇ ਵਿੱਦਿਅਕ ਨਾਲ ਰਿਲੇਟਡ ਐਗਜ਼ੀਬਿਸ਼ਨ ਸੀਗੀਆਂ, ਜਿਵੇਂ IT ਨਾਲ, ਇਨਫੋਰਮੇਸ਼ਨ ਨਾਲ ਔਰ ਫੂਡ ਪ੍ਰੋਸੈਸਿੰਗ ਨਾਲ ਔਰ ਪੰਜਾਬੀ, ਹਰ ਇੱਕ ਡਿਪਾਰਟਮੈਂਟ ਨੇ ਆਪਣਾ ਆਪਣਾ ਪ੍ਰੋਜੈਕਟ ਤਿਆਰ ਕਰਕੇ ਔਰ ਜਿਹੜੀ ਥਿਓਰੈਟੀਕਲ ਨੂੰ ਸੀ, ਉਹਨੂੰ ਪ੍ਰੈਕਟੀਕਲ ਦੇ ਵਿੱਚ ਤਬਦੀਲ ਕੀਤਾ।
ਬਾਕੀ ਕੁੱਲ ਮਿਲਾ
ਹਰੇਕ ਸਾਲ ਲੱਗਿਆ ਕਰੂਗਾ ਜੀ?
ਹਾਂਜੀ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਮੇਲਾ ਹਰ ਸਾਲ ਅਸੀਂ ਆਰਗੇਨਾਈਜ਼ ਕਰੀਏ। ਪਿਛਲੇ 5 ਸਾਲਾਂ ਤੋਂ ਲਗਾਤਾਰ ਅਸੀਂ ਆਰਗੇਨਾਈਜ਼ ਕਰ ਰਹੇ ਹਾਂ।
ਬਾਕੀ ਜਿਹੜਾ ਇਹਨਾਂ ਦਾ
ਖਾਲਸਾ, ਵਾਹਿਗੁਰੂ ਜੀ ਕੀ
ਜੀ ਤਾਂ ਆਪਾਂ ਕੰਪਿਊਟਰ ਵਾਲੇ ਸਿਸਟਮ 'ਚ ਆ ਗਏ। ਇੱਧਰ ਆ ਜਾਓ ਜੀ, ਇੱਧਰ ਦੇਖ ਦਿਖਾਉਣੇ। ਪਹਿਲਾਂ ਹਲੇ ਇਹ ਸੈੱਟ ਕਰ ਰਹੇ ਨੇ ਸੈਟਿੰਗ ਆਪਦੀ ਸਾਰੀ, ਤੇ ਹਲੇ ਬੰਦ ਪਿਆ ਸਾਰਾ ਕੁਝ ਹੈ ਨਾ, ਹੌਲੀ ਹੌਲੀ ਦਿਖਾਉਣੇ ਤੁਹਾਨੂੰ ਸਾਰਾ ਕੁਝ। ਕੀ ਗੱਲ।
ਦਰਵਾਜ਼ਾ ਫਾਟਕ ਫੂਟਕ ਪੂਰੇ ਦਾ।
ਹਾਂਜੀ, ਤਾਂ ਜਿਵੇਂ ਤੁਸੀਂ ਦੇਖ ਸਕਦੇ ਹੋ, ਡਿਪਾਰਟਮੈਂਟ ਆਫ ਕੰਪਿਊਟਰ ਸਾਇੰਸ ਆ ਸਾਰਾ ਹਨਾ। ਇੱਧਰ ਐਗਜ਼ੀਬਿਸ਼ਨ ਲੱਗੀ ਹੋਈ ਨੇ ਸਾਰੀ, ਦਿਖਾਵਾਂਗੇ ਤੁਹਾਨੂੰ ਸਾਰੇ ਡਿਪਾਰਟਮੈਂਟ ਦੇ। ਤੇ ਇੱਧਰ ਦੀਪਾਲੀ ਮੈਡਮ ਬੈਠੇ ਨੇ ਆਪਣੇ ਨਾਲ, ਤੇ ਉਹਨਾਂ ਨੂੰ ਪੁੱਛਾਂਗੇ ਵੀ ਕਿਵੇਂ ਲੱਗਿਆ ਤੁਹਾਨੂੰ ਮੇਲਾ, ਸਾਰਾ ਸਿਸਟਮ ਹਨਾ। ਮੈਮ, ਦੱਸੋ ਜੀ ਇਹਦੇ ਬਾਰੇ।
ਸਾਡੇ ਕੰਪਿਊਟਰ ਸਾਇੰਸ ਡਿਪਾਰਟਮੈਂਟ ਨੇ ਬਹੁਤ ਹੀ ਅੱਛਾ AI learning ਦੇ ਬੇਸ ਤੇ ਰੋਬੋਟਿਕਸ ਐਗਜ਼ੀਬਿਸ਼ਨਸ ਲਗਾਈਆਂ।
ਜੀ।
ਇਹਦੇ ਵਿੱਚ ਬੱਚਿਆਂ ਦੀ ਕ੍ਰੀਏਟੀਵਿਟੀ ਬਹੁਤ ਅੱਗੇ ਆਈ। ਨਾਰਮਲੀ ਆਪਣੇ ਏਰੀਆ ਵਿੱਚ ਆਪਾਂ ਸੋਚ ਨਹੀਂ ਸਕਦੇ ਕਿ ਬੱਚਾ ਇਸ ਤੱਕ ਜਾ ਸਕਦਾ ਹੈ।
ਜੀ।
ਮੈਂ ਪੰਜਾਬ ਯੂਨੀਵਰਸਿਟੀ 'ਚ ਦੇਖਿਆ ਸੀ, ਇੱਕ ਸਾਲ ਪਹਿਲਾਂ ਦੀ ਗੱਲ ਹੈ ਕਿ ਬਾਹਰ ਬੱਚੇ ਨਾ ਕਾਰਾਂ 'ਚ ਲੈ ਕੇ ਰੋਬੋਟਸ ਨਾਲ ਖੇਡ ਰਹੇ ਸੀ।
ਜੀ।
ਬਟ I think ਮੈਂ ਇੰਪ੍ਰੈਸ ਸੀ ਕਿ ਅਗਰ ਮੇਰੇ ਆਪਣੇ ਬੱਚਿਆਂ ਨੂੰ ਅਸੀਂ ਗਾਈਡ ਕੀਤਾ, they have make the soccer game, ਠੀਕ ਹੈ, ਉਹ ਨਾਲ ਬੱਚੇ ਖੇਲ ਰਹੇ ਨੇ।
ਜੀ। ਜੀ, ਜੀ।
ਤਾਂ ਇਹ ਚੀਜ਼, ਇੱਕ ਚੀਜ਼ ਪਤਾ ਚੱਲਦੀ ਹੈ ਕਿ ਆਪਣਾ ਏਰੀਆ ਕੋਈ ਪਿਛੜਿਆ ਹੋਇਆ ਇਲਾਕਾ ਨਹੀਂ ਹੈ, ਜਸਟ ਥੋੜ੍ਹੀ ਜਿਹੀ ਉਹਨਾਂ ਨੂੰ ਪਾਲਿਸ਼ ਕਰਨ ਦੀ ਲੋੜ ਹੈ, ਬੱਚਾ ਕੁਝ ਵੀ ਕਰ ਸਕਦਾ ਹੈ।
ਜੀ।
ਇੱਥੇ ਬੱਚਿਆਂ ਨੇ ਇਸ ਐਗਜ਼ੀਬਿਸ਼ਨ 'ਚ gaming zone, hurdle game, robotics ਦੇ ਵਿੱਚ ਬੱਚਿਆਂ ਨੇ IoT based projects ਬਣਾਏ ਨੇ, ਸੌਫਟਵੇਅਰ ਪ੍ਰੋਜੈਕਟਸ ਵੀ ਬਣਾਏ ਨੇ। ਤਾਂ ਮਤਲਬ ਓਵਰਆਲ ਬੱਚੇ ਨੇ ਹਰ ਫੀਲਡ 'ਚ ਬਹੁਤ ਅੱਛਾ ਅੱਛਾ ਕੰਮ ਕੀਤਾ ਹੈ। ਅਗਰ ਤੁਸੀਂ ਐਗਜ਼ੀਬਿਸ਼ਨ ਦੇਖੋਗੇ ਕਿ ਬੱਚਿਆਂ ਨੇ ਜੋ ਆਪਾਂ ਸੋਚਦੇ ਹਾਂ ਨਾ ਹਾਈ ਲੈਵਲ ਤੇ, ਕਿਉਂਕਿ ਮੈਂ ਖੁਦ ਪੈਕ ਤੋਂ ਪੜ੍ਹੀ ਹਾਂ, ਮੈਂ ਪੈਕ ਦੇ ਵਿੱਚ ਵੀ ਦੇਖਿਆ ਬੱਚੇ ਬਣਾਉਂਦੇ ਸੀ ਤਾਂ ਉਹ ਲੱਗਦਾ ਹੁੰਦਾ ਸੀ, ਉੱਥੋਂ ਥੋੜੀ ਜਿਹੀ ਆਈਡੀਆ ਆਏ ਤਾਂ ਆਪਣੇ ਬੱਚਿਆਂ ਨੇ ਵੀ ਇਸ ਤੋਂ ਬੈਟਰ ਕੀਤਾ ਹੈ। ਇਸ 'ਚ ਕੋਈ ਕਮੀ ਨਹੀਂ।
ਬਾਕੀ ਐ ਜੀ, ਜੋ ਵੀ ਇਹ ਮਤਲਬ ਆਪਣਾ ਜੋ ਵੀ ਮੈਡਮ ਕੰਪਿਊਟਰ ਡਿਪਾਰਟਮੈਂਟ ਵਿੱਚ ਜੋ ਵੀ ਬੱਚਿਆਂ ਨੇ ਬਣਾਇਆ ਹੈਗਾ, ਤਾਂ ਉਹਦੇ ਵਿੱਚ ਦੀਪਾਲੀ ਮੈਡਮ ਦਾ ਬਹੁਤ ਵੱਡਾ ਯੋਗਦਾਨ ਹੈ। ਮਤਲਬ ਦੀਪਾਲੀ ਮੈਡਮ ਦੀ ਸਾਰੀ ਮਿਹਨਤ ਲੱਗੀ ਹੋਈ ਹੈਗੀ।
ਜੀ।
ਤੇ ਜੋ ਵੀ ਕੁਝ ਇਹਨਾਂ ਨੇ ਕੀਤਾ ਹੈਗਾ, ਸਭ ਤੋਂ ਵਧੀਆ ਮਤਲਬ ਇਹਨਾਂ ਦਾ ਕੰਪਿਊਟਰ ਡਿਪਾਰਟਮੈਂਟ ਦਾ ਮੈਨੂੰ ਲੱਗਿਆ, ਬਹੁਤ ਵਧੀਆ ਲੱਗਿਆ ਇਹਨਾਂ ਦਾ ਸਾਰਾ।
ਜੀ।
ਤੇ ਦੀਪਾਲੀ ਮੈਡਮ ਦੀ ਮਿਹਨਤ ਨੂੰ ਬਹੁਤ ਬਹੁਤ ਸਲੂਟ ਹੈ ਮੈਡਮ, ਤੁਹਾਡੀ ਮਿਹਨਤ ਨੂੰ।
ਜੀ, thank you ਜੀ।
ਕਿਵੇਂ ਲੱਗ ਰਿਹਾ ਮੇਲਾ, ਕਿਵੇਂ ਇੰਜੋਏ ਕਰ ਰਹੇ ਹੋ?
ਬਹੁਤ ਵਧੀਆ।
ਮੇਲਾ ਬਹੁਤ ਵਧੀਆ ਲੱਗ ਰਿਹਾ ਹੈ। ਕੀ ਕੁਝ ਦੇਖਿਆ ਮੇਲੇ 'ਚ?
ਮੇਲੇ 'ਚ ਸਰ, ਅਸਲ 'ਚ ਮੈਂ ਇੱਥੇ ਲੱਗਿਆ ਹੋਇਆ ਰਿਪਰੈਜ਼ੈਂਟਰ ਦੇ ਤੌਰ ਤੇ।
ਜੀ।
ਤੇ ਮੈਂਨੇ ਮਾਡਲ ਵਗੈਰਾ ਕਈ ਦੇਖੇ ਹੋਏ ਨੇ ਵਧੀਆ ਤਰੀਕੇ ਨਾਲ, ਤੇ ਇੱਥੇ ਮਾਡਲ ਹਰੇਕ ਵਧੀਆ ਬਣਿਆ ਹੋਇਆ ਹੈਗਾ।
ਜੀ।
ਹਾਂਜੀ।
ਜੀ।
ਕੀ ਕੁਝ ਸਿੱਖਣ ਨੂੰ ਮਿਲਿਆ ਵੀਰੇ ਇੱਥੋਂ ਸਿੱਖਣ ਨੂੰ?
ਇੱਥੇ ਸਰ ਪੁਰਾਣੇ ਤੋਂ ਪੁਰਾਣਾ ਕਲਚਰ ਤੇ ਨਵੇਂ ਤੋਂ ਫਿਊਚਰ ਵਾਲਾ ਕਲਚਰ, ਉਹ ਵੀ ਸਰ ਦੇਖਣ ਨੂੰ ਮਿਲਿਆ।
ਜੀ। ਜਿਵੇਂ ਹੁਣ ਤੁਸੀਂ ਪਹਿਲਾਂ ਤੋਂ ਦੇਖ ਕੇ ਹਟੇ ਹੋ ਵੀ ਆਪਾਂ ਪੁਰਾਤਨ ਚੀਜ਼ਾਂ ਤੁਹਾਨੂੰ ਦਿਖਾਈਆਂ ਸਾਰੀਆਂ ਹਨਾ, ਤੇ ਇਧਰਲੇ ਪਾਸੇ IT cell ਹੀ ਲਾ ਲਓ, IT cell ਆ ਇਹ ਸਾਰਾ ਹਨਾ। ਇੱਥੇ ਆਪਣਾ ਮਾਡਰਨ ਤਕਨੀਕਾਂ ਸਾਰੀਆਂ ਵੀ ਆਉਣ ਵਾਲੇ ਸਮੇਂ 'ਚ ਕੀ ਹੋ ਰਿਹਾ ਹੈ ਜਾਂ ਹੁਣ ਕੀ ਚੱਲ ਰਿਹਾ, ਸਾਰਾ ਕੁਝ ਦਿਖਾਇਆ ਗਿਆ ਇੱਥੇ ਉਹ।
ਤੇ ਕੀ ਕੀ ਮੈਸੇਜ ਬੱਚਿਆਂ ਨੂੰ ਜਾਊਗਾ ਇਹਦੇ ਨਾਲ, ਤੁਹਾਨੂੰ ਇੱਥੋਂ ਕੀ ਮੈਸੇਜ?
ਇਹਦੇ ਨਾਲ ਸਰ ਬੱਚਿਆਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੂਗਾ ਤੇ ਐਂ ਲਾ ਲਓ ਵੀ ਆਉਣ ਵਾਲੇ ਫਿਊਚਰ 'ਚ ਜਿਹੜੇ ਅਸੀਂ ਮਾਡਲ ਰਿਪਰੈਜ਼ੈਂਟ ਕੀਤੇ ਨੇਗੇ ਵੀ ਬੱਚਿਆਂ ਨੂੰ ਦੇਖਣ 'ਚ ਵੀ ਵਧੀਆ ਲੱਗਣ ਲੱਗ ਰਹੇ ਨੇ, ਤੇ ਜਦੋਂ ਅਸੀਂ ਐਕਸਪਲੇਨ ਕਰਦੇ ਹਾਂ ਤਾਂ ਉਹਨਾਂ ਨੂੰ ਹੋਰ ਵੀ ਵਧੀਆ ਦੇਖਣ ਨੂੰ ਮਿਲਦਾ ਜੀ।
ਕਹਿਣ ਦਾ ਭਾਵ ਇਹ ਹੈ ਜੀ, ਮਤਲਬ ਜਿਹੜੇ ਬੱਚੇ ਕਹਿੰਦੇ ਵੀ ਥਿਊਰੀ ਤਾਂ ਪੜ੍ਹਦੇ ਹੀ ਨੇ ਹਨਾ ਜੀ ਕੰਪਿਊਟਰ ਦੇ ਵਿੱਚ, ਤੇ ਪ੍ਰੈਕਟੀਕਲੀ ਮਤਲਬ ਕਰਕੇ ਦਿਖਾਇਆ ਹੋਇਆ ਸਾਰਾ ਕੁਝ।
ਜੀ। ਹਰੇਕ ਚੀਜ਼ ਪ੍ਰੈਕਟੀਕਲੀ ਦੱਸੀ ਗਈ ਹੈ ਵੀ ਕੀ ਗੱਲਬਾਤ ਹੈ ਇਹ।
ਹਾਂ, ਜਿਹੜਾ ਬੱਚਾ ਮਤਲਬ ਨਹੀਂ ਸਮਝ ਸਕਦਾ, ਉਹ ਪ੍ਰੈਕਟੀਕਲ ਸਮਝ ਲੇਗਾ ਤੇ ਬੱਚਿਆਂ ਨੂੰ ਬਹੁਤ ਵਧੀਆ ਮੈਸੇਜ ਆਊਗਾ ਇਹਦੇ ਨਾਲ।
ਜੀ। ਜੀ।
ਤੇ ਮੈਂ ਵੀ ਕਹਿੰਦੇ ਆ ਵੀ ਦੁਬਾਰਾ ਵੀ ਇਹੋ ਜਿਹੇ
ਵੀ ਮੇਲਾ ਹਰੇਕ ਸਾਲ ਲੱਗੇ ਇਹ।
ਐਗਜ਼ੀਬਿਸ਼ਨ ਹੋਣੇ ਚਾਹੀਦੇ ਨੇ ਤੇ ਬੱਚਿਆਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲ ਸਕਦਾ ਹੈ।
ਜੀ। ਤਾਂ ਆਪਣੇ ਨਾਲ ਅਕਾਲ ਅਕੈਡਮੀ ਤੋਂ ਟੀਚਰਸ ਜੁੜੇ ਹੋਏ ਨੇ, ਨਾਲ ਇਹਨਾਂ ਦੇ ਬੱਚੇ ਨੇ। ਤੇ ਮੈਮ ਦੱਸੋ ਜੀ, ਐਕਸਪੀਰੀਅੰਸ ਤੁਹਾਡਾ ਕੀ ਐਕਸਪੀਰੀਅੰਸ ਇਹਦੇ ਬਾਰੇ?
ਅਸੀਂ ਆਪਣੇ ਬੱਚਿਆਂ ਨੂੰ ਲੈ ਕੇ ਅਕਾਲ ਅਕੈਡਮੀ ਫਫੜੇ ਭਾਈਕੇ ਤੋਂ ਇੱਥੇ ਵਿਜ਼ਿਟ ਕੀਤਾ। ਓਵਰਆਲ ਜਿਹੜਾ ਤੁਹਾਡਾ ਸਾਰਾ ਹੀ ਕਨਸੈਪਟ ਹੈ, ਸਾਨੂੰ ਬਹੁਤ ਚੰਗਾ ਲੱਗਿਆ। ਬੱਚਿਆਂ ਨੂੰ ਇਹਦੇ ਵਿੱਚੋਂ ਸਿੱਖਣ ਨੂੰ ਬਹੁਤ ਕੁਝ ਮਿਲਿਆ। ਅਲੱਗ-ਅਲੱਗ ਡਿਪਾਰਟਮੈਂਟਸ ਨੇ ਅਲੱਗ-ਅਲੱਗ ਇੰਸਟਾਲਮੈਂਟ ਆਪਣੀਆਂ ਲਗਾਈਆਂ ਹੋਈਆਂ ਸੀ, ਉਹਦੇ ਵਿੱਚੋਂ ਬੱਚਿਆਂ ਨੇ ਬਹੁਤ ਕੁਝ ਸਿੱਖਿਆ।
ਜੀ।
ਕੁਐਸਚਨ ਪੁੱਟ ਕੀਤੇ ਤੇ ਉਹਨਾਂ ਦੇ ਜਿਹੜੇ ਡਾਊਟ ਸੀ ਉਹ ਵੀ ਕਲੀਅਰ ਕੀਤੇ ਗਏ ਤੇ ਸਾਨੂੰ ਇੱਥੇ ਆ ਕੇ ਬਹੁਤ ਚੰਗਾ ਲੱਗਿਆ।
Thank you ma'am.
Thank you so much.
ਹਾਂਜੀ, ਤਾਂ ਹੁਣ ਆਪਣੇ ਨਾਲ ਆਪਣੇ ਡਿਪਾਰਟਮੈਂਟ ਤੋਂ ਆਪਣੇ ਸੀਨੀਅਰ ਨੇ ਤਨੂ ਜੀ, ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਮੇਲੇ ਬਾਰੇ, ਕੀ ਗੱਲਬਾਤ ਰਹੀ ਮੇਲੇ ਦੀ, ਕੀ ਇਹਨਾਂ ਨੇ ਸਾਰਾ ਕੁਝ ਦੇਖਿਆ। ਹਾਂਜੀ, ਓਵਰਆਲ ਰਿਵਿਊ ਦਿਓ ਆਪਣਾ ਮੇਲੇ ਬਾਰੇ।
ਸੋ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਤਨੂ ਹੈ, ਜਿਵੇਂ ਕਿ ਤੁਹਾਨੂੰ ਪਤਾ ਲੱਗ ਚੁੱਕਿਆ ਹੈ। ਸੋ ਅੱਜ ਆਪਣਾ ਤੀਜਾ ਤੇ ਆਖਰੀ ਦਿਨ ਹੈ ਮੇਲੇ ਦਾ। ਸੋ ਓਵਰਆਲ ਮੇਲਾ ਬਹੁਤ ਵਧੀਆ ਰਿਹਾ ਸੀ, ਬਹੁਤ ਕੁਝ ਸਿੱਖਣ ਨੂੰ ਮਿਲਿਆ, ਬਹੁਤ ਕੁਝ ਅਸੀਂ ਸਿਖਾਇਆ ਵੀ ਬੱਚਿਆਂ ਨੂੰ ਤੇ ਅਸੀਂ ਓਵਰਆਲ ਐਕਸਪੀਰੀਅੰਸ ਵੀ ਕੀਤਾ ਵੀ ਕੀ ਕੀ ਨਵੀਆਂ ਚੀਜ਼ਾਂ ਹੋ ਸਕਦੀਆਂ, ਕੀ ਕੀ ਇਨੋਵੇਸ਼ਨਸ ਆ ਸਕਦੀਆਂ ਨੇ। ਅਸੀਂ ਆਪਣੇ ਕੰਪਿਊਟਰ ਡਿਪਾਰਟਮੈਂਟ ਵਿੱਚ ਵੀ ਕਿੰਨੇ ਪ੍ਰੋਜੈਕਟਸ ਲਿਆਂਦੇ ਨੇ ਜੋ ਕਿ ਨਵੇਂ ਨਵੇਂ ਟੈਕਨੋਲੋਜੀ ਨਾਲ ਜੁੜਦੇ ਨੇ।
ਤੇ ਬਹੁਤ ਬਹੁਤ ਚੀਜ਼ਾਂ ਅਸੀਂ ਸਿੱਖੀਆਂ। ਅਸੀਂ ਓਵਰਆਲ ਬਹੁਤ ਇੰਜੋਏ ਕੀਤਾ। ਇਹ ਮੇਲਾ ਬਹੁਤ ਹੀ ਸ਼ਾਨਦਾਰ ਤੇ ਸੋਹਣਾ ਰਿਹਾ।
Thank you ਜੀ, thank you. ਹਾਂਜੀ, ਤਾਂ ਜਿਵੇਂ ਤੁਸੀਂ ਸਾਰਾ ਮੇਲਾ ਦੇਖਿਆ ਨਾ, ਓਵਰਆਲ ਬਹੁਤ ਸੋਹਣਾ ਸਾਰਾ ਕੁਝ ਲੱਗਿਆ। ਤੇ ਆਪਣੇ ਨਾਲ ਆਪਣੇ ਡਿਪਾਰਟਮੈਂਟ ਤੋਂ ਆਪਣੇ ਸੀਨੀਅਰ ਨੇ ਬਾਈ ਸਾਰੇ ਇਹ, ਤੇ ਇਹਨਾਂ ਨਾਲ ਗੱਲਬਾਤ ਕਰਦੇ ਆ, ਕੀ ਵਿਚਾਰ ਨੇ ਤੁਹਾਡੇ ਮੇਲੇ ਬਾਰੇ ਤੇ ਕੀ ਰਿਵਿਊ ਹੈ, ਕੀ ਤੁਸੀਂ ਦੇਖਿਆ ਇੱਥੇ, ਕੀ ਕੁਝ ਰਹਿ ਗਿਆ। ਸਭ ਤੋਂ ਪਹਿਲਾਂ ਬਾਈ ਮੋਹਿਤ ਹੈ ਆਪਣੇ ਨਾਲ। ਬਾਈ, ਕਿਵੇਂ ਲੱਗਿਆ ਮੇਲਾ ਤੈਨੂੰ?
ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਨੂੰ ਜੀ 3 ਦਿਨ ਹੋ ਗਏ ਮੇਲਾ ਚਲਾਉਂਦੇ ਨੂੰ। ਅਸੀਂ ਬਹੁਤ ਇੰਜੋਏ ਕਰ ਰਹੇ ਹਾਂ, ਲੋਕਾਂ ਨੂੰ ਬਹੁਤ ਕੁਝ ਸਿੱਖਣ ਨੂੰ ਇੱਥੋਂ ਮਿਲ ਰਿਹਾ ਹੈਗਾ। ਬਹੁਤ ਅਸੀਂ robotics, research based, AI based projects ਤਿਆਰ ਕੀਤੇ ਨੇ। ਅੱਗੇ ਦੀ ਜਾਣਕਾਰੀ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਕਸ਼ਿਸ਼, ਮੈਂ ਵੀਵੋਕਸ ਐਸਡੀ ਦਾ ਵਿਦਿਆਰਥੀ ਹਾਂ। ਅਸੀਂ ਉਰੇ ਆ ਕੇ ਬਹੁਤ ਕੁਝ ਸਿੱਖਿਆ। ਲਾਈਕ 3 ਦਿਨ ਹੋ ਗਏ ਸਾਨੂੰ ਮੇਲੇ 'ਚ ਘੁੰਮਦਿਆਂ ਨੂੰ, ਚਲਾਉਂਦਿਆਂ ਨੂੰ। ਲਾਈਕ ਅਸੀਂ 3 ਦਿਨ ਤੋਂ ਮੇਲਾ ਪ੍ਰਿਪੇਅਰ ਕਰ ਰਹੇ ਹਾਂ ਤੇ ਸਾਰਾ ਕੁਝ ਦੇਖ ਰਹੇ ਹਾਂ, ਤੇ ਹੁਣ ਅਸੀਂ ਸਾਰਾ ਕੁਝ ਬਹੁਤ ਕੁਝ ਸਿੱਖਿਆ, ਲਾਈਕ AI robots, robot ਬਣਾਉਣੇ। ਲਾਈਕ ਤੁਸੀਂ ਸਾਡਾ ਰੋਬੋਟ ਦੇਖ ਸਕਦੇ ਹੋ ਜਿਵੇਂ ਉਹ ਅਸੀਂ
ਥੋੜਾ ਜਿਹਾ ਡੈਡ ਹੋਇਆ ਪਿਆ, ਕੋਈ ਨਹੀਂ, ਦਿਖਾ ਦਾਂਗੇ ਤੁਹਾਨੂੰ, ਇਹ ਵੀ ਲੱਤਾਂ ਮਾਰਦਾ ਆਪਾਂ। ਤੇ ਇੱਧਰ ਬਾਈ ਆਪਣੇ ਨਾਲ ਹਰਕੀਰਤ ਹੈ। ਬਾਈ, ਦੱਸੋ ਮੇਲੇ ਬਾਰੇ ਕੀ ਗੱਲਬਾਤ ਹੈ?
ਪਹਿਲਾਂ ਤਾਂ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਤੇ ਉਸ ਤੋਂ ਬਾਅਦ ਦੇ ਵਿੱਚ ਤੁਹਾਨੂੰ ਇਹ ਦੱਸਣਾ ਚਾਹਾਂਗੇ ਕਿ ਜਿਵੇਂ ਅੱਜ ਤੁਹਾਨੂੰ ਪਤਾ ਹੀ ਹੈ ਹਨਾ, Guru nanak college ਦੇ ਵਿੱਚ ਮੇਲਾ ਸੀਗਾ ਹਨਾ। ਅੱਜ ਮੇਲੇ ਦਾ ਤੀਜਾ ਦਿਨ ਸੀਗਾ ਤੇ ਇਹ ਜਿਹੜਾ ਮੇਲਾ ਸੀਗਾ ਸਾਡੇ ਲਈ ਬਹੁਤ ਹੀ ਵਧੀਆ ਲਾਭਦਾਇਕ ਹਨਾ ਉਹ ਹੋਇਆ ਹੈ ਜੀ। ਕੀ ਹੋਇਆ ਓਏ?
ਹਾਸੀ ਮਜ਼ਾਕ ਚੱਲਦਾ ਰਹੂਗਾ, ਹੱਸਣਾ ਵੀ ਜ਼ਰੂਰੀ ਹੈ ਹਨਾ। ਤਾਂ ਕਰਕੇ ਵੀ ਮੇਲਾ ਓਵਰਆਲ ਬਹੁਤ ਸੋਹਣਾ ਰਿਹਾ। 3 ਦਿਨ ਅਸੀਂ ਪੂਰਾ ਇੰਜੋਏ ਕੀਤਾ, ਸਾਰਾ ਕੁਝ ਇੱਥੇ ਦੇਖਿਆ ਹਨਾ। ਤੇ ਅਗਲੇ ਸਾਲ ਤੁਹਾਨੂੰ ਦੁਬਾਰੇ ਫੇਰ ਦਿਖਾਵਾਂਗੇ ਮੇਲਾ। ਹਰੇਕ ਸਾਲ ਇਹ ਇਸੇ ਤਰ੍ਹਾਂ ਲੱਗਣਾ ਹੈ। ਤੇ ਹਰਕੀਰਤ ਬਾਰੀ ਬਾਰੀ ਕੀੜਾ ਇਹਦੇ ਬੋਲਣ ਦਾ, ਕੁਝ ਨਾ ਕੁਝ ਇਹ ਦੱਸ ਰਿਹਾ ਹੈ। ਆ ਜਾ
ਬਾਈ। ਬਸ ਸਾਰਿਆਂ ਨੂੰ ਇੱਕ ਇਹੀ ਬੇਨਤੀ ਹੈ ਵੀ ਜਿਹੜੇ ਕੋਈ ਬੰਦਾ ਹਨਾ ਦੇਖਣ ਆਉਂਦਾ, ਬਾਈ ਬਣ ਕੇ ਅਨੁਸ਼ਾਸਨ ਚ ਰਿਹਾ ਕਰੋ ਹਨਾ। ਅਨੁਸ਼ਾਸਨ ਦੀ ਬਹੁਤ ਜ਼ਿਆਦਾ
ਸਿਆਣੀਆਂ ਗੱਲਾਂ ਕਰ ਰਿਹਾ ਬਾਈ ਅੱਜ,
ਪਰ ਅਨੁਸ਼ਾਸਨ ਦੀ ਕਮੀ ਬਹੁਤ ਰਹੀ ਹੈ।
ਇੰਨਾ ਸਿਆਣਾ ਹੈ ਨਹੀਂ ਬਾਈ, ਪਰ ਜੇ ਸਿਆਣੀਆਂ ਗੱਲਾਂ ਕਰ ਰਿਹਾ।
ਲੜਾਈ ਵੀ ਹੋ ਗਈ। ਤੇ ਬਾਈ ਬਣ ਕੇ ਉਹ ਚੀਜ਼ਾਂ ਦਾ ਗੁਰੇਜ਼ ਕਰਿਆ ਕਰੋ, ਜਿਹੜੀ ਕੋਈ ਤੁਹਾਡੀ ਪਰਸਨਲ ਰੰਜਿਸ਼ ਹੈਗੀ ਉਹ ਆਪਦੀ ਬਾਈ
ਬਾਹਰ ਕੱਢ ਲਓ। ਸਹੀ ਗੱਲ ਹੈ, ਬਹੁਤ ਸੋਹਣੀਆਂ ਬਾਈ ਨੇ ਗੱਲਾਂ ਕੀਤੀਆਂ, ਪਰ ਇੰਨਾ ਸਿਆਣਾ ਹੈ ਨਹੀਂ ਬਾਈ। ਤਾੜੀਆਂ ਮਾਰਤੀਆਂ ਇਧਰੋਂ ਬਾਈ ਨੇ। ਕੀ ਨਾਮ ਹੈ ਬਾਈ ਤੇਰਾ?
ਕਸ਼ਿਸ਼।
ਕਸ਼ਿਸ਼।
ਕਸ਼ਿਸ਼ ਬਾਈ ਹੈਗਾ ਮੁੰਡਾ।
ਧੰਨਵਾਦ ਜੀ।
ਹਾਂਜੀ, ਤਾਂ ਜਿਵੇਂ ਤੁਸੀਂ ਸਾਰਾ ਮੇਲਾ ਲਗਭਗ ਦੇਖ ਹੀ ਲਿਆ ਹਨਾ, ਤੇ ਇਹਦੀਆਂ ਇੱਕ ਦੋ ਪਾਰਟਸ ਹੋਰ ਆਉਣਗੇ ਪ੍ਰੋਪਰ ਮੇਲੇ ਦੇ, ਕਿਉਂਕਿ ਮੇਲਾ ਵੱਡਾ ਸੀਗਾ, ਤਾਂ ਕਰਕੇ ਸਾਰੀ ਵੀਡੀਓ, ਇੱਕ ਵੀਡੀਓ ਦੇ ਵਿੱਚ ਸਾਰਾ ਕੁਝ ਕਵਰ ਨਹੀਂ ਹੋ ਸਕਦਾ ਸੀਗਾ, ਤਾਂ ਕਰਕੇ ਇਹਦੇ ਇੱਕ ਦੋ ਪਾਰਟਸ ਹੋਰ ਆਉਣਗੇ, ਉਹ ਵੀ ਦੇਖਿਓ। ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਕਿਵੇਂ ਦਾ ਲੱਗਿਆ। ਧੰਨਵਾਦ ਜੀ ਸਾਰਿਆਂ ਦਾ ਵੀਡੀਓ ਦੇਖਣ ਲਈ। ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਜੀ।